ਠੀਕ ਹੈ, ਸੁੱਖ ਸਾਂਦ ਹੈ।
ਹਾਂ ਜੀ, ਹਾਂ।
ਸੋਨੀ ਜੀ ਦਾ ਕਿਹੜਾ ਪਿੰਡ ਹੈ?
ਕੱਲ ਇਹਨਾਂ ਦੇ ਪਿੰਡ ਗਏ ਸੀ ਜੀ ਅਸੀਂ।
ਸ਼ਾਦੀਪੁਰ ਸਮਾਨ।
ਅਸਮਾਨਪੁਰ, ਅਸਮਾਨਪੁਰ
ਸ਼ਾਦੀਪੁਰ।
ਹਾਂ ਜੀ।
ਜੀ,
ਸ਼ਾਦੀਪੁਰ ਭੂਆ ਮੇਰੀ ਯਾਰ ਡੇਰੇ ਤੇ, ਪਤਾ ਤੁਹਾਨੂੰ?
ਆਹੋ। ਹਾਂ। ਹੂੰ।
ਉਹ ਪਹਿਲਾਂ ਦਿੱਲਾਂ ਦਾ ਹੀ ਮੁੰਡਾ ਪੂਰਾ ਹੋ ਗਿਆ ਤੇ ਉਹ ਗੋਰਾ, ਉਹਨਾਂ ਦੇ ਵੀ ਇੱਕ ਮੁੰਡਾ ਗੋਰਾ ਬਾਹਰ ਡੇਰੇ ਤੇ ਰਹਿੰਦੇ ਹੁੰਦੇ ਨੇ। ਫੁੱਫੜ ਮੇਰਾ ਭਜਨ ਸਿੰਘ ਜ਼ਰੀਲਾ, ਫੁੱਫੜ ਮੇਰਾ ਭਜਨ ਸਿੰਘ।
ਜ਼ਹਿਰੀਲਾ।
ਤੇ ਪਰਲੇ ਪਾਸੇ ਸਮਾਨਪੁਰ ਵੀ ਮੇਰੀ ਰਿਸ਼ਤੇਦਾਰੀ ਹੈ।
ਹਾਂ।
ਤੁਹਾਡਾ ਸਮਾਨਪੁਰ ਕਿ ਸ਼ਾਦੀਪੁਰ ਹੈ?
ਅਸਮਾਨਪੁਰ ਹੈ ਜੀ ਇਹਨਾਂ ਦਾ।
ਅੱਛਾ, ਸਮਾਨਪੁਰ ਸਾਡੀ ਉਧਰ ਬਾਹਰ ਡੇਰੇ ਤੇ ਰਿਸ਼ਤੇਦਾਰੀ, ਬਾਹਰ ਮੇਰੇ ਭੂਆ ਜੀ ਰੀ ਰਹਿੰਦੇ ਹੁੰਦੇ ਨੇ ਉਧਰ ਰਤਨੇੜੀ ਵਾਲੇ ਪਾਸੇ।
ਹਾਂ। ਹੂੰ।
ਇਹਨਾਂ ਦੀ
ਹਾਂਜੀ।
ਉੱਥੇ ਇੱਕ ਸ਼ੈੱਡ ਪੈਣ ਲੱਗਿਆ ਜੀ ਵੱਡਾ ਜੀ, ਉਹਦੇ ਵਿੱਚ ਜੀ ਮਤਲਬ ਪ੍ਰਸ਼ਾਦਾ ਛਕਣ ਨੂੰ ਵੀ ਨਾਲੇ ਤਿਆਰ ਹੋ ਜਾ ਕਰਨਗੇ।
ਓਕੇ। ਹੁਣ ਜਿਹੜਾ ਦੂਜਾ ਵੀ ਸੈਟਿੰਗ ਕਰੋਗੇ ਨਾ, ਜਿਹੜੇ ਪਿੱਛੇ ਵਾਲੇ ਪਾਸੇ ਵਾਲੀ ਟਰਾਈ ਕਰਿਓ, ਉਹ 'ਚ ਬੇਸਮੈਂਟ ਦਾ ਵੀ ਕਰ ਲਓ।
ਹਾਂਜੀ, ਉਹ 'ਚ ਬੇਸਮੈਂਟ ਬਣੂਗੀ ਜੀ।
ਉਹ 'ਚ ਬੇਸਮੈਂਟ ਦਾ ਕਰਕੇ ਨਾ, ਬੇਸਮੈਂਟ 'ਚ ਕੀ ਹੈ ਜੀ, ਬੇਸਮੈਂਟ ਦਾ ਦੂਜੇ ਹੋ ਸਕਦੇ ਨੇ, ਉਹਦੇ ਚੋਂ ਅੰਦਰੋਂ ਚੀਜ਼ਾਂ ਲੱਗ ਕੇ ਉੱਥੇ ਕਿਚਨ ਵਾਲਾ ਸੈਟਅਪ ਹੋ ਸਕਦਾ ਹਨਾ।
ਜੀ ਜੀ ਬਿਲਕੁਲ। ਕੋਲੇ ਜਾਊ, ਤੁਹਾਡੇ ਕੋਲੇ ਆਊਗਾ। ਦੇਖੋ, ਐ ਹੱਥ ਜਿਹਾ ਲਾਉਂਦਾ ਜੀ ਇੱਕਣ ਮੂੰਹ ਤੇ, ਐ ਹੱਥ ਜਿਹਾ ਲਾਊ, ਫੇਰ ਮੁੜ ਜੂਗਾ ਜੀ।
ਅੱਛਾ
ਦੇਖੋ ਨਾ, ਇੱਦਾਂ ਹੀ ਫਿਰੀ ਜਾਣਾ ਨੇ। ਇੱਕ ਨਾ ਜੀ ਆਹ ਵੀਰ ਬੈਠਾ ਜੀ, ਆ ਬੁਲਾਇਓ ਮਾੜਾ ਨੂੰ, ਚਤਹਿਰੇ ਵਾਲੇ ਨੂੰ। ਆ ਇਹਨੂੰ ਆ ਨਹੀਂ ਬੈਠਾ। ਅੱਛਾ, ਆ ਪਿੱਛੇ ਪਿੱਛੇ ਇਹ ਨਾ ਜਿਹੜਾ ਇਹ ਹੈ ਜੀ, ਇਹਨਾਂ ਦੀ ਮਦਰ ਵੀ ਹੈ ਜੀ ਆਪਣੇ ਕੋਲੇ। ਇਹ ਬੰਦੇ ਨੇ 12 ਕਿੱਲੇ ਜ਼ਮੀਨ ਵੇਚਤੀ ਜੀ।
ਅੱਛਾ, ਇਹਨੇ ਅੱਛਾ।
ਹਾਂਜੀ, ਇਹ ਪਿੰਡ ਦੇ ਲੰਬੜਦਾਰ ਸੀਗੇ ਜੀ ਚਤਹਿਰੇ ਦੇ। ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ ਭੈਣੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਾ ਪਿਆਰ ਜੀ, ਬੜੀ ਖੁਸ਼ੀ ਹੋਈ ਤੁਸੀਂ ਆਏ ਚੱਲ ਕੇ।
ਕੀ ਹਾਲ ਚਾਲ ਜੀ? ਠੀਕ ਹੋ? ਸਿਹਤਾਂ ਠੀਕ ਨੇ? ਸੁੱਖ ਦਾ ਮਾਫੀ ਚਾਹੁੰਦੇ ਹਾਂ, ਥੋੜੇ ਜਿਹੇ ਲੇਟ ਹੋ ਗਏ।
ਬਹੁਤ ਸਾਰਾ ਪਿਆਰ ਜੀ ਤੁਸੀਂ, ਬਹੁਤ ਸਾਰਾ ਪਿਆਰ ਵੀਰਾ ਜੀ। ਹਾਂਜੀ, ਵੀਰੇ ਨੂੰ ਤਾਂ ਮਿਲ ਹੋਰ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਹੋਰ ਜੀ ਠੀਕ ਠਾਕ ਹੋ? ਪਰਿਵਾਰ ਠੀਕ ਹੈ? ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਠੀਕ ਹੋ?
ਬਹੁਤ ਖੁਸ਼ੀ ਹੋਈ ਤੁਸੀਂ ਚੱਲ ਕੇ ਆਏ, ਬਹੁਤ ਖੁਸ਼ੀ।
ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ।
ਆ ਜਾਓ ਜੀ। ਇਹ ਮੇਰੇ ਮਾਤਾ ਜੀ ਨੇ ਜੀ। ਹਾਂਜੀ,
ਚੜ੍ਹਦੀ ਕਲਾ ਵਾਲੇ ਬੜੇ ਕਰਮਾਂ ਵਾਲੇ ਮਾਤਾ ਤੁਸੀਂ, ਬਹੁਤ ਕਰਮਾਂ ਵਾਲੇ, ਕਿਰਪਾ ਕਰ
ਇਹ ਮੇਰੇ ਫਾਦਰ ਸਾਹਿਬ ਨੇ ਜੀ।
ਫਤਿਹ ਦੇ ਬਾਪੂ ਜੀ।
ਹਾਂਜੀ,
ਹੋਰ ਠੀਕ ਠਾਕ ਹੋ ਜੀ? ਸੁੱਖ ਸਾਂ ਦਾ ਪਰਿਵਾਰ ਸਾਰਾ? ਸ਼ੁਕਰ ਮਹਾਰਾਜ।
ਆ ਜਾਓ ਜੀ, ਆ ਜਾਓ, ਬੈਠੋ, ਚਾਹ ਪਾਣੀ ਲਈਏ ਜੀ ਪਹਿਲਾਂ।
ਚਲੋ ਆਓ ਜੀ। ਮਹਾਰਾਜ ਦੀ ਕਿਰਪਾ ਨਾਲ ਚਲੋ ਵਿਹਲੇ ਸੀਗੇ ਮਹੀਨਾ ਖੰਡ, ਮੈਂ ਕਿਹਾ ਚੱਲ ਵੀਰਾਂ ਨੂੰ ਮਿਲ ਕੇ ਆਵਾਂ ਜਾ ਕੇ।
ਹਾਂਜੀ, ਠੀਕ ਹੈ, ਠੀਕ। ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਕੀਤਾ ਵੀਰਾ ਜੀ।
ਖੜ ਜਾਓ, ਖੜ ਜਾਓ, ਬਾਕੀ ਬਾਹਰ ਹੀ ਖੜ ਜਾਓ।
ਆਜੋ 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 ਵੀਰਾ ਜੀ, ਆਜੋ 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 ਜੀ, ਆਜੋ। ਛੋਟਾ ਜਿਹਾ ਘਰ ਹੈ ਜੀ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਵੀਰੇ, ਚਲੋ ਤਾਂ
ਆਜੋ ਜੀ, ਆਜੋ ਆਜੋ ਆਜੋ, ਅੱਗੇ ਆਓ ਵੀਰਾ ਜੀ, ਆਜੋ ਜੀ, ਆਓ ਤੁਸੀਂ, ਆਓ ਤਾਂ ਸਹੀ। ਅੱਛਾ ਠੀਕ ਹੈ ਜੀ, ਚਲੋ ਜੀ, ਚਲੋ, ਮੈਂ ਵੀ ਨਾ
ਮਾਰਨਾ ਬਾਜ
ਚਲੋ
ਆ ਪਾਲ ਵੀਰਾ, 10 ਕਾ ਲੇਡੀਜ਼ ਵਾਲੀਆਂ ਨੇ ਥੋੜੀਆਂ, ਤੁਸੀਂ ਚਾਰ ਕੁ ਕਿਹਾ ਸੀ, ਮੈਂ 10 ਕੁ ਹੈਗੀਆਂ ਨੇ, ਫਿਰ ਉਸ ਹਿਸਾਬ ਨਾਲ ਦੇਖ ਲਿਓ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ
ਹੁਣ ਆ ਉਹਨਾਂ ਦਾ ਇਹ ਸਾਰੀਆਂ ਨੇ, ਨਹੀਂ ਆ ਨੇ, ਇਹਦੇ 'ਚ ਤੁਸੀਂ ਦੇਖ ਲਓ ਸਾਈਜ਼ ਕੀ ਕੀ ਹੈ।
ਜੀ, ਬਿਲਕੁਲ ਬਿਲਕੁਲ।
ਮੀਡੀਅਮ, ਲਾਰਜ, ਡਬਲ XL।
ਠੀਕ ਹੈ ਜੀ ਭੈਣ।
ਲਾਰਜ, XL ਤੇ ਡਬਲ XL ਨੇ।
ਜੀ ਜੀ ਬਿਲਕੁਲ। ਪਰ ਇਹ ਉਹੀ ਨੇ ਜਿਨ੍ਹਾਂ ਨੇ ਮਤਲਬ ਪਰਿਵਾਰਾਂ ਨੇ ਛੱਡਤਾ ਜੀ ਜਿਨ੍ਹਾਂ ਨੂੰ, ਅੱਧਿਆਂ ਨੂੰ ਤਾਂ ਜੀ।
ਠੀਕ ਹੈ ਜੀ।
ਹੁਣ ਜਿਵੇਂ ਆਹ ਬਾਪੂ ਜੀ ਨੇ ਜੀ, ਤੁਹਾਡੇ ਜਿਹੜਾ ਹੋਮਲੈਂਡ ਦੇ ਬਿਲਕੁਲ ਪਿੱਛੇ 70 ਸੈਕਟਰ ਤੋਂ ਲੈ ਕੇ ਆਏ ਜੀ, ਬਿਲਕੁਲ ਬਲਾਈਂਡ ਨੇ ਜੀ, ਸਾਂਭਣ ਵਾਲਾ ਕੋਈ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ। ਉਹ ਮੇਰਾ ਪਰਮਾਤਮਾ।
ਘਰ ਦੇ ਵਿੱਚੋਂ ਮਿਲੇ ਸੀ, ਗੰਦ ਮੰਦ, ਸੋਫੇ ਵੀ ਕਾਲੇ ਹੋਏ ਪਏ ਤੇ ਜੀ, ਬਸ ਇੱਦਾਂ ਹੀ ਰਹਿੰਦੇ ਨੇ ਜੀ। ਇਹ ਉਹ ਬਾਪੂ ਜੀ ਨੇ, ਮੈਂ ਡਬਲ MA ਦੀ, ਬਾਪੂ ਜੀ ਲਾਲ ਸਿੰਘ ਜੀ ਬੈਠੇ ਹੋਏ ਮਾੜਾ ਜਿਹਾ, ਜਿਹਨਾਂ ਦੀ ਮੈਂ ਗੱਲ ਕਰਦਾ ਸੀ ਵੀ ਡਬਲ MA ਨੇ ਜੀ।
ਮੱਥਾ ਟੇਕ ਲਓ ਬਾਪੂ ਜੀ, ਮੱਥਾ ਟੇਕ ਲਓ। ਠੀਕ ਹੋ? ਸਿਹਤ ਠੀਕ ਹੈ? ਸੁੱਖ ਸਾਂਦ ਆ?
ਹਾਂਜੀ,
ਸ਼ੁਕਰ।
ਬਸ ਠੀਕ ਹੀ ਹੈ ਜੀ ਜਿਹਦੇ ਟਾਈਮ ਪਾਸ।
ਨਹੀਂ ਨਹੀਂ, ਧਿਆਨ ਰੱਖੋ, ਮਹਾਰਾਜ ਕਿਰਪਾ ਕਰਨਗੇ।
ਚੜ੍ਹਦੀ ਕਲਾ।
ਤੁਸੀਂ ਚੰਗੇ ਥਾਂ ਆ ਗਏ ਜੀ, ਵਾਹਿਗੁਰੂ ਕਿਰਪਾ ਕਰੂਗਾ ਆਪੇ ਹੌਲੀ ਹੌਲੀ। ਜੀ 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 ਜੀ।
ਇਹ ਬਾਪੂ ਜੀ ਜੀਤ ਸਿੰਘ ਜੀ, ਇਹਨਾਂ ਦਾ ਬੜੀ ਪਿੰਡ ਆ ਜੀ ਸੰਗਰੂਰ ਦੇ ਵਿੱਚ ਜੀ, ਬੜੀ ਜੀ।
ਬਹਿ ਜਾਓ, ਬਹਿ ਜਾਓ ਬਾਪੂ ਜੀ, ਕਰ ਲਓ ਰੈਸਟ, ਕੋਈ ਨਹੀਂ। ਅੱਛਾ, ਸੰਗਰੂਰ ਨੇੜੇ।
ਹਾਂਜੀ, ਇਹ ਵੀ ਵਰਸੇ ਉਹਨਾਂ ਦਾ ਕੋਈ ਨਹੀਂ ਹੈਗਾ ਜੀ ਸਾਂਭਣ ਵਾਲਾ ਜੀ। ਜਿਹੜੇ ਇਹ ਬਜ਼ੁਰਗ ਨੇ ਜੀ, ਇਹ ਬਿਲਕੁਲ ਬਲਾਈਂਡ ਨੇ, ਨਾ ਇਹਨਾਂ ਨੂੰ ਦਿਖਦਾ ਜੀ ਨਾ ਸੁਣਦਾ। ਮਾੜਾ ਮੋਟਾ ਮੈਨੂੰ ਕੜੇ ਤੋਂ ਤਾਂ ਪਛਾਣ ਲੈਂਦੇ ਨੇ ਜੀ, ਜੇ ਆਪਾਂ ਕਹੀਏ ਵੀ ਮਤਲਬ ਹੋਰ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ।
ਅੱਛਾ,
ਬਾਪੂ ਜੀ ਠੀਕ ਹੋ? ਬਸ ਮਾੜਾ ਮੋਟਾ ਇੱਥੋਂ ਪਛਾਣ ਲੈਣਗੇ ਜੀ ਜੇ ਤੁਸੀਂ ਕਹੋ।
ਉਹ ਦੀਦਾ ਵੀ ਨਹੀਂਗਾ।
ਨਾ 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 ਜੀ, ਇਹਨਾਂ ਨੂੰ ਬਸ ਇੱਥੋਂ ਦੇਖ ਕੇ ਨਾ ਮਾੜਾ ਜਿਹਾ ਹੱਥ ਜੋੜ ਦੇਣਗੇ, ਤੁਸੀਂ ਦੇਖਿਓ।
ਉਹ ਮੇਰਾ ਪਰਮਾਤਮਾ, ਬੋਲਿਆ ਵੀ ਨਹੀਂ ਜਾਂਦਾ ਹੈ।
ਹਾਂਜੀ, ਬਸ ਇਹਨਾਂ ਨੂੰ ਪਤਾ ਜੀ ਮੈਂ, ਇਹ ਦੇਖਿਓ,
ਉਹ ਮੇਰਾ ਪਰਮਾਤਮਾ, ਉਹ ਵਾਹਿਗੁਰੂ ਵਾਹਿਗੁਰੂ।
ਬਸ ਇਹਨਾਂ ਨੂੰ ਇੰਨਾ ਕੁ ਪਤਾ ਜੀ। ਹਾਂਜੀ ਹਾਂਜੀ, ਰੋਟੀ। ਇਹ ਨਾ ਜੀ ਇੱਦਾਂ ਹੀ ਰੋਡ ਤੇ ਰਹਿੰਦੇ ਸੀ ਜੀ, ਤੇ ਇੱਦਾਂ ਹੀ ਇਹਨਾਂ ਨੇ ਮਤਲਬ ਉੱਥੇ ਵਾਸ਼ਰੂਮ ਇੱਕ ਨੇ ਖੰਨੇ ਨਾ ਜੀ ਰੋਡ, ਉਹ ਬਾਪੂ ਜੀ ਨਾ ਖੰਨੇ ਮਤਲਬ ਇੱਕ ਬ੍ਰਿਜ ਦੇ ਥੱਲੇ ਬੈਠੇ ਸੀ ਜੀ, ਬਿਲਕੁਲ ਕੋਈ ਨਹੀਂ ਹਾਲੇ ਤੱਕ ਇਹਨਾਂ ਨੂੰ ਆਇਆ।
ਅੱਛਾ, ਮਤਲਬ ਦਿਖਦਾ ਵੀ ਨਹੀਂ, ਸੁਣਦਾ ਵੀ ਨਹੀਂ,
ਨਹੀਂ, ਬਸ ਇੰਨਾ ਕੁ ਹੈ ਜੀ, ਸੁਣਦਾ ਵੀ ਨਹੀਂ ਹੈਗਾ ਜੀ ਪ੍ਰੋਪਰ। ਤੇ ਇਹਨਾਂ ਨੂੰ, ਹਾਂਜੀ, ਤੇ ਇਹਨਾਂ ਨੂੰ ਪਛਾਣਨ ਨਾਲ ਹਾਲੇ ਤੱਕ ਕੋਈ ਨਹੀਂ ਆਇਆ ਜਿਹੜਾ ਕਹਦੇ ਵੀ ਸਾਡੇ ਬਜ਼ੁਰਗ ਨੇ, ਹੈਗੇ ਪੰਜਾਬ ਦੇ ਨੇ, ਸਾਨੂੰ ਕਲੀਅਰ ਹੈ ਜੀ।
ਬਸ ਇਦਾਂ ਕੜੇ ਤੋਂ ਪਤਾ ਲੱਗ ਗਿਆ ਹੈ।
ਵੀ ਜਿਹੜਾ ਕਹਦੇ ਜੀ ਮੇਰੇ ਬਾਪੂ ਨੇ, ਮੇਰੇ ਸਾਨੂੰ।
ਬਸ ਫਿਰ ਉੱਥੋਂ ਫਿਰ ਆਪ ਜਾਣ ਕੇ ਨਹੀਂ ਪਛਾਣਦਾ ਹੋਣਾ ਕੋਈ, ਹਨਾ ਜੀ।
ਹਾਂਜੀ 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 ਹਾਂਜੀ। ਚਲੋ ਜੀ, ਆ ਗਿਆ ਜੀ ਮੈਂ, ਹਾਂ, ਆ ਗਿਆ ਜੀ, ਆ ਗਿਆ ਜੀ।
ਉਹ ਵਾਹਿਗੁਰੂ।
ਆ ਬਾਥਰੂਮ ਕਰਾਉਣ ਵਾਲਾ ਜੀ, ਬਾਥਰੂਮ।
ਬਾਥਰੂਮ ਲੈ ਕੇ ਜਾਇਓ
ਆ ਜਾਓ ਜੀ, ਆ ਜਾਓ ਅੱਗੇ, ਆ ਜਾਓ ਵੀਰ ਜੀ। ਇਹਨਾਂ ਦੇ ਵੀ ਜੀ 16-17 ਸਾਲ ਸੰਗਲ ਲੱਗਿਆ ਰਿਹਾ ਜੀ ਇਹਨਾਂ ਦਾ ਜਲੰਧਰ ਦੇ ਵਿੱਚ।
ਜੀ। ਉਹ ਵਾਹਿਗੁਰੂ।
ਇਹ ਜਿਹੜਾ ਮੁੰਡਾ ਜੀ, ਇਹ ਨਾ ਜੀ ਆਪਣੀ ਮਦਰ ਤੋਂ ਮੌਤ ਤੋਂ ਬਾਅਦ ਇਹ 10 ਸਾਲ ਤੋਂ ਨਾ ਤਾਂ ਬੋਲਿਆ ਜੀ।
ਅੱਛਾ ਜੀ।
ਇਹਦੇ ਜਟਾਂ ਆਈਆਂ ਵੀ ਅਸੀਂ ਉਹ 'ਚ ਵੀਡੀਓ ਬਣਦੀ ਹੈ ਫੋਨ 'ਚ, ਮੈਂ ਤੁਹਾਨੂੰ ਦਿਖਾਉਂਦਾ ਜੀ। ਆਹ ਵੀ ਜਟਾਂ ਬਣ ਗਈਆਂ ਸੀ, ਦੁਬਾਰੇ ਆਇਆ ਕੇਸ ਜੀ।
ਓਕੇ ਓਕੇ ਓਕੇ।
ਇੰਨਾ ਕੁ ਗੰਦਾ ਸਰੀਰ ਸੀ ਨਾ ਜੀ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ।
ਜਾਓ ਮੇਰਾ ਨਹੀਂ ਨਹੀਂ ਬਾਈ, ਬਹੁਤ ਹੀ ਮਹਾਰਾਜ ਦੀ ਕਿਰਪਾ ਤੁਹਾਡੇ ਤੇ।
ਇੱਦਾਂ ਹੀ ਸਾਰਿਆਂ ਦੀ ਕੋਈ ਨਾ ਕੋਈ, ਇਹਨਾਂ ਦੇ ਵੀ 8-9 ਸਾਲ ਸੰਗਲ ਲੱਗਿਆ ਰਿਹਾ ਜੀ। ਜਿਹੜਾ ਇਹ ਮੁੰਡਾ ਜੀ ਨਿਸ਼ਾਨ ਸਿੰਘ, ਇਹ ਜੀ ਮਤਲਬ ਫੁੱਟਬਾਲ ਦਾ ਕੈਪਟਨ ਸੀਗਾ ਜੀ, ਛੱਜਲ ਵੱਡੀ ਪਿੰਡ ਦਾ ਜੀ, ਟਾਂਗਰੇ ਕੋਲੇ ਦਾ, ਅੰਮ੍ਰਿਤਸਰ ਜੀ।
ਠੀਕ ਹੈ ਜੀ। ਉਧਰ ਮਤਲਬ ਆਪਣਾ, ਅੱਛਾ, ਅੰਮ੍ਰਿਤਸਰ ਏਰੀਆ, ਠੀਕ ਹੈ ਜੀ।
ਜੀ ਮਤਲਬ ਇਹ ਬੱਚਾ ਜੀ ਭਰਤੀ ਵੀ ਹੋ ਗਿਆ ਸੀ ਕਿਸੇ ਨਾ ਕਿਸੇ ਮਹਿਕਮੇ 'ਚ। ਇਹ ਰੱਬ ਜਾਣੇ ਕੀ ਹੋਇਆ, ਛੱਡਤੀ ਨੌਕਰੀ।
ਠੀਕ ਹੈ ਜੀ।
ਹੁਣ ਇਹਨੇ ਲਾਸਟ 'ਚ ਕੀ ਕੀਤਾ ਜੀ, ਗਰਮ ਪਾਣੀ ਕਰਕੇ ਸਾਰੇ ਸਰੀਰ 'ਤੇ ਪਾ ਲਿਆ ਜੀ, ਸਾਰਾ ਸਰੀਰ ਸਾੜ ਲਿਆ ਜੀ।
ਉਹ ਮੇਰੇ ਪਰਮਾਤਮਾ, ਰਿਕਵਰੀ ਹੋ ਰਹੀ ਹੈ।
ਦੁਬਾਰੇ ਹੁਣ ਕੱਪੜੇ ਪਾਉਣ ਲੱਗੇ ਜੀ। ਹਾਂਜੀ, ਜਿਹੜਾ ਜੀ ਪਰਲੇ ਪਾਸੇ ਬੈਠਾ ਪ੍ਰਕਾਸ਼ ਮੂਹਰੇ, ਇਹ ਉਹ ਆ ਜੀ, ਇਹਨੂੰ ਇੱਕ ਬਜ਼ੁਰਗ ਨੇ ਵਿਹੜੇ 'ਚ ਬੰਨਿਆ ਹੋਇਆ ਸੀਗਾ ਜੀ, ਸੰਗਲ ਲਾਇਆ ਵਧੀਆ, ਬੰਧੂਆ ਮਜ਼ਦੂਰ ਮਤਲਬ ਅੰਮ੍ਰਿਤਸਰ ਜ਼ਿਲ੍ਹੇ 'ਚ।
ਹਾਂਜੀ ਹਾਂ। ਅੱਛਾ, ਇਹ ਮਤਲਬ ਆਊਟ ਆਫ ਪੰਜਾਬ ਦੇ ਨੇ ਵੀਰ ਬਾਈ?
ਹਾਂਜੀ, ਇਹ ਹਜੇ ਪਤਾ ਨਹੀਂ ਲੱਗਿਆ ਕਿੱਥੋਂ ਦੇ ਨੇ ਜੀ।
ਅੱਛਾ, ਪਤਾ ਨਹੀਂ ਲੱਗਿਆ।
ਹਾਂਜੀ, ਇਹ ਰਾਜੂ ਵੀ ਇੱਦਾਂ ਹੀ ਆ ਜੀ, ਇਹਦਾ ਵੀ ਹਜੇ ਕੁਝ ਨਹੀਂ ਪਤਾ ਲੱਗਿਆ।
ਠੀਕ ਹੈ ਜੀ। ਠੀਕ ਹੈ। ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਵੀਰ ਬੈਠੇ ਨੇ ਜੀ, ਇਹ PUBG game ਦੇਖੀ ਗਏ ਜੀ, ਫਤਿਹਗੜ੍ਹ ਸਾਹਿਬ ਦੇ ਨੇ, ਉਹੀ ਦਿਮਾਗ ਤੇ।
ਹਾਂਜੀ। ਅੱਛਾ।
ਹੁਣ ਜਿਹਨਾਂ ਨੂੰ ਆਪਾਂ ਨਾਮ ਪੁੱਛੇ, ਤੁਹਾਡਾ ਨਾਮ ਕੀ ਹੈ ਜੀ?
ਫਸਟ ਨੇਮ ਦੱਸ ਦਿਓ, ਲਾਸਟ ਨੇਮ ਜੀ। ਠੀਕ, ਉਰੇ ਆਓ। ਇਹਨਾਂ ਨੇ ਆਰਮੀ 'ਚ ਡਿਊਟੀ ਕੀਤੀ ਹੈ ਜੀ, 16 ਸਾਲ ਡਿਊਟੀ ਕੀਤੀ ਹੈ ਇਹਨਾਂ ਨੇ ਜੀ। ਠੀਕ ਹੋ ਤੁਸੀਂ ਫੌਜੀ ਸਾਹਿਬ? ਹਾਂ ਠੀਕ ਹੈ ਜੀ, ਠੀਕ ਹੈ, ਠੀਕ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ।
ਇਹਨਾਂ ਦਾ ਜੀ ਇਕਲਾਹਾ ਪਿੰਡ ਹੈ ਖੰਨੇ ਕੋਲੇ ਜੀ।
ਅੱਛਾ ਜੀ, ਤੇ ਵੀ ਉਹਨਾਂ ਦਾ ਪਰਿਵਾਰ ਇਹਨਾਂ ਦਾ ਜੀ?
ਹਾਂਜੀ ਹੈਗੀ ਜੀ, ਇਹਨਾਂ ਦੀ ਵਾਈਫ ਛੱਡ ਕੇ ਚੱਲ ਗਏ ਜੀ, ਪਰ ਇਹਨਾਂ ਦੀ ਮਦਰ ਨੇ ਇਕੱਲੇ ਜੀ ਜਿਹੜੇ ਸਾਂਭਦੇ ਨੇ ਇਹਨਾਂ ਨੂੰ।
ਅੱਛਾ,
ਬਸ ਹੁਣ ਤਾਂ ਉਰੇ ਨੇ ਸਾਡੇ ਕੋਲੇ, ਉਹ ਮੁੜ ਕੇ ਨਹੀਂ ਵਾਪਸ ਨਹੀਂ ਜਾਣਗੇ ਜੀ ਘਰ। ਉਹ ਆਪਣੇ ਕਿੱਥੇ ਨੇ ਪੰਜਾਬ ਪੁਲਿਸ ਵਾਲੇ ਬੰਦੇ ਕਿੱਥੇ ਨੇ ਜੀ?
ਇੱਕ ਬਾਈ ਜਿਹਨੇ ਤੁਸੀਂ ਵੀਡੀਓ ਦਿਖਾ ਰਹੇ ਸੀ, ਉਹ ਚਲੇ ਗਏ ਵਾਪਸ, ਜਿਹੜੇ ਉਹ ਚੋਂ ਨਿਕਲ ਕੇ ਬਾਹਰ ਉਹ ਡੱਬੇ 'ਚ ਚੀਜ਼ ਰੱਖ ਕੇ ਖਾਂਦੇ, ਜਿਹਨਾਂ ਦੇ ਪੈਰ ਮੁੜਿਆ ਹੋਇਆ ਸੀਗਾ, ਜਿਹਨੇ ਤੁਸੀਂ ਵੀਡੀਓ ਦਿਖਾਈ ਸੀ ਪੈਰ ਮੁੜਿਆ ਹੋਇਆ।
ਹੈ ਜੀ ਜੀਤਾ। ਅੱਛਾ ਅੱਛਾ, ਹਾਂਜੀ ਜੀਤੇ ਵੀਰੇ, ਆ ਬਾਂਹ ਖੜੀ ਕਰੀ ਵੀਰੇ।
ਹਾਂ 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 ਹਾਂ, ਪਛਾਣ ਲਿਆ, ਪਛਾਣ ਲਿਆ।
ਹਾਂਜੀ, ਉਹ ਪੈਰ ਜਿਹੜਾ ਤੁਸੀਂ ਕਹਿੰਦੇ ਸੀ ਉਹ ਕੂੜੇ ਦੇ ਢੇਰ ਤੇ ਉਹੀ ਆ ਜੀ ਉਹ ਜੀਤਾ।
ਹਾਂਜੀ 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 ਹਾਂਜੀ, ਪਛਾਣ ਲਿਆ।
ਉਹ ਹੁਣ ਇੰਨਾ ਠੀਕ ਆ ਜੀ, ਸਾਰੇ ਲਾਈਨ ਬਣਾ ਕੇ ਉਹਦੇ ਕੋਲੇ ਲੱਗਦੇ ਨੇ, ਇਹ ਦਸਤਾਰਾਂ ਸਜਾਉਂਦਾ ਸਾਰਿਆਂ ਦੀਆਂ।
ਓ ਵਾਹਿਗੁਰੂ, ਤੂੰ ਵੀਡੀਓ ਦੇਖੀ ਰਾਜਵੀਰ?
ਤੁਹਾਨੂੰ ਮੈਂ ਵੀਡੀਓ ਭੇਜੂ ਕੱਲ੍ਹ ਨੂੰ ਜੀ।
ਬਸ ਹੁਣ ਤੁਹਾਨੂੰ ਦਿਖਾਊਂਗਾ ਗੱਡੀ 'ਚ ਮੈਂ।
ਹਾਂਜੀ ਹਾਂਜੀ ਹਾਂਜੀ।
ਇਹਦੀ ਵਾਇਰਲ ਬਹੁਤ ਹੋਈ ਇੰਸਟਾਗ੍ਰਾਮ ਤੇ ਬਹੁਤ ਚੱਲੀ ਸੀ।
ਇਹਨਾਂ ਨੇ ਡਿਊਟੀ ਕੀਤੀ ਹੈ ਜੀ ਬਠਿੰਡਾ ਜੇਲ੍ਹ 'ਚ ਜੀ ਕਿਸੇ ਸਮੇਂ।
ਠੀਕ ਹੈ ਜੀ।
ਇਹਨਾਂ ਦਾ ਪਿੰਡ ਹੈਗਾ ਜੀ ਜੈਤੋਂ ਕੋਲੇ ਬਿਸ਼ਨੰਦੀ ਪਿੰਡ ਹੈ ਜੀ। ਬਹਿ ਜਾਓ ਜੀ ਜਸਵੰਤ ਜੀ, ਬਹਿ ਜਾਓ।
ਖਾਲਸਾ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਵੀਰੇ ਹੁਣੀ ਵਰਦੀ ਉਹ ਦੇਣ ਆਏ ਨੇ, ਤੁਹਾਡੀ ਬੈਲਟ ਨੰਬਰ ਮਿਲ ਗਿਆ ਆਪਾਂ ਨੂੰ। ਹੁਣ ਇਹ ਇੰਨੇ ਮੈਂਟਲੀ ਸੀ, ਇਹਨਾਂ ਦੇ ਮਾਂ ਨੇ ਇਹਦੇ ਸੰਗਲ ਲਾਇਆ ਵਾ ਤੀ ਵਿਹੜੇ 'ਚ। ਬਸ ਉਹ ਕਹਿੰਦੀ ਜਿਹੜੀਆਂ ਮਾਵਾਂ ਨੇ ਨਾ ਜੀ, ਉਹ ਰੱਬ ਨੇ ਸਾਡੇ ਲਈ। ਮਾਵਾਂ ਚਾਹੇ ਪੁੱਤ ਟਾਇਲਟ ਨਾਲ ਲਿਬੜਿਆ, ਮਾਂ ਹੀ ਜੱਫੀ ਪਾਉਂਦੀ, ਹੋਰ ਕੋਈ ਨਹੀਂ ਪਾਉਂਦਾ ਜੀ।
100% ਬਾਈ।
ਹਾਂਜੀ, ਇੱਦਾਂ ਹੀ ਜੀ ਸਾਰਿਆਂ ਦੀ। ਇਹਦੇ ਵੀ ਪੈਰ 'ਚ ਕੀੜੇ ਸੀਗੇ ਜੀ, ਪੂਰਾ ਪੈਰ ਇਹਦਾ ਗਲਿਆ ਵਾ ਸੀਗਾ, ਮੂਹਰੋਂ ਕੱਟਿਆ ਵਾ ਜੀ ਪੈਰ ਡਿੰਪਲ ਦਾ। ਉਹ ਵੀ ਮਤਲਬ ਜਿੰਨੇ ਬੰਦੇ ਨੇ ਜੀ ਇਹ ਸੀਰੀਅਸ ਹਾਲਾਤਾਂ ਵਾਲੇ ਨੇ। ਚਰਨਜੀਤ, ਆ ਚਰਨਜੀਤ ਨੂੰ ਬੁਲਾਇਆ ਮਾੜਾ ਜਿਹਾ। ਚਰਨਜੀਤ ਵੀਰੇ ਉਰੇ।
ਅੱਛਾ, ਚਰਨਜੀਤ ਦੀ ਜਿਹੜੀ ਤੁਸੀਂ ਗੱਲ ਕਰਦੇ ਸੀ,
ਹਾਂਜੀ, ਚਰਨਜੀਤ ਉਹ ਆ ਜਿਹੜਾ ਬੰਦਾ ਅਸੀਂ ਜ਼ਿੰਦਗੀ 'ਚ ਪਹਿਲਾ ਬੰਦਾ ਦੇਖਿਆ ਦੀ ਗੰਦੀ ਚੀਜ਼ ਖਾਂਦਾ ਜੀ, ਮਤਲਬ ਇਹ ਬੰਦਾ ਜੀ ਉਹ।
ਆ ਮੈਂ ਦੇਖੀ ਵੀਡੀਓ, ਸ਼ਾਇਦ ਵੀਡੀਓ ਵੀ ਪਾਈ ਹੈ ਨਾ ਤੁਸੀਂ ਸ਼ਾਇਦ।
ਚਰਨਜੀਤ ਵੀਰੇ, ਹਾਂਜੀ ਹਾਂਜੀ ਹਾਂਜੀ, ਬਹੁਤ ਪੁਰਾਣੀ ਨੂੰ ਹੋ ਗਈ, 4 ਸਾਲ ਹੋ ਗਏ।
ਹਾਂਜੀ ਹਾਂਜੀ,
ਬਹਿ ਜਾਓ ਚਰਨਜੀਤ ਵੀਰੇ। ਮਤਲਬ ਇਹ ਨਾ ਜੀ ਇਹਦੇ ਨਾਲ ਧੋਖਾ ਹੀ ਹੋਇਆ ਬਸ, ਇਹਦਾ ਘਰ ਇਹਦੇ ਚਾਚੇ ਤਾਏ ਨੇ ਦੱਬ ਲਿਆ ਜੀ। ਇਹ ਬੰਦਾ ਨਾ ਜੀ ਜਿਹੜੀ ਵਾਸ਼ਰੂਮ ਕਰਦਾ ਸੀ ਟਾਇਲਟ, ਉਹ ਮਿੱਟੀ ਬਣ ਕੇ ਉਹਨਾਂ ਨੂੰ ਚੱਕ ਕੇ ਖਾਈ। ਮਤਲਬ ਅਸੀਂ ਹੈਰਾਨ ਰਹਿ ਗਏ। ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਇਹ ਚੀਜ਼ ਦੇਖੀ ਨਾ, ਜਦੋਂ ਮੈਂ ਹਿੱਲ ਗਿਆ ਸੀ। ਹੁਣ ਤਾਂ ਚਲੋ ਅਸੀਂ ਆਦੀ ਹੋ ਗਏ ਵੀਰਾ ਜੀ ਹੁਣ।
ਹੁਣ ਤਾਂ ਯੂਜ਼ ਟੂ ਹੋ ਗਿਆ ਨਾ ਇਹਦੇ।
ਹਾਂਜੀ, ਸਾਨੂੰ ਐਂ ਲੱਗਣ ਲੱਗ ਗਿਆ ਵੀ ਮਤਲਬ ਇਹ ਆਦਤ ਨੂੰ ਸੁਧਾਰੀਏ ਜੀ ਨਾ। ਮਤਲਬ ਆਹ ਬੁਲਾਇਓ ਜੀ ਮਨ ਸੋਨੀ ਕਿੱਥੇ?
ਸੋਨੀ ਆ,
ਸੋਨੀ ਉਰੇ ਆ ਵੀਰੇ, ਉਰੇ ਆਓ ਵੀਰੇ, ਉਰੇ ਆਓ ਯਾਰ। ਆ ਵੀਰੇ ਉਹਨਾਂ ਨਾਲ
ਕੀ ਹਾਲ ਨੇ ਸਿੰਘ ਸਾਹਿਬ? ਠੀਕ ਹੋ?
ਠੀਕ ਹੈ ਜੀ, ਠੀਕ ਹੈ, ਹਾਂ ਜੀ, ਹਾਂ।
ਸਿਹਤ ਠੀਕ ਹੈ? ਸੁੱਖ ਸਾਂਦ ਹੈ? ਸੋਨੀ ਜੀ ਦਾ ਕਿਹੜਾ ਪਿੰਡ ਹੈ?
ਕੱਲ ਇਹਨਾਂ ਦੇ ਪਿੰਡ ਗਏ ਸੀ ਜੀ ਅਸੀਂ।
ਸ਼ਾਦੀਪੁਰ ਸਮਾਨ।
ਅਸਮਾਨਪੁਰ, ਅਸਮਾਨਪੁਰ ਜੀ,
ਸ਼ਾਦੀਪੁਰ। ਸ਼ਾਦੀਪੁਰ ਭੂਆ ਮੇਰੀ ਯਾਰ ਡੇਰੇ ਤੇ, ਪਤਾ ਤੁਹਾਨੂੰ?
ਆਹੋ। ਹਾਂ। ਹੂੰ।
ਉਹ ਪਹਿਲਾਂ ਦਿੱਲਾਂ ਦਾ ਹੀ ਮੁੰਡਾ ਪੂਰਾ ਹੋ ਗਿਆ ਤੇ ਉਹ ਗੋਰਾ, ਉਹਨਾਂ ਦੇ ਵੀ ਇੱਕ ਮੁੰਡਾ ਗੋਰਾ ਬਾਹਰ ਡੇਰੇ ਤੇ ਰਹਿੰਦੇ ਹੁੰਦੇ ਨੇ। ਫੁੱਫੜ ਮੇਰਾ ਭਜਨ ਸਿੰਘ ਜ਼ਰੀਲਾ, ਫੁੱਫੜ ਮੇਰਾ ਭਜਨ ਸਿੰਘ।
ਜ਼ਹਿਰੀਲਾ।
ਤੇ ਪਰਲੇ ਪਾਸੇ ਸਮਾਨਪੁਰ ਵੀ ਮੇਰੀ ਰਿਸ਼ਤੇਦਾਰੀ ਹੈ।
ਹਾਂ।
ਤੁਹਾਡਾ ਸਮਾਨਪੁਰ ਕਿ ਸ਼ਾਦੀਪੁਰ ਹੈ?
ਅਸਮਾਨਪੁਰ ਹੈ ਜੀ ਇਹਨਾਂ ਦਾ।
ਅੱਛਾ, ਸਮਾਨਪੁਰ ਸਾਡੀ ਉਧਰ ਬਾਹਰ ਡੇਰੇ ਤੇ ਰਿਸ਼ਤੇਦਾਰੀ, ਬਾਹਰ ਮੇਰੇ ਭੂਆ ਜੀ ਰੀ ਰਹਿੰਦੇ ਹੁੰਦੇ ਨੇ ਉਧਰ ਰਤਨੇੜੀ ਵਾਲੇ ਪਾਸੇ।
ਹਾਂ। ਹੂੰ।
ਇਹਨਾਂ ਨੂੰ ਪਤਾ।
ਠੀਕ ਹੈ ਸਿਹਤ ਉਹਨਾਂ ਦੀ?
ਹਾਂਜੀ ਹੁਣ ਠੀਕ ਹੈ ਜੀ। ਇਹਨਾਂ ਦੇ ਨਾ ਇਹ ਬੱਚਾ ਨਸ਼ੇ ਦੇ ਟੀਕੇ ਲਾਉਂਦੇ ਸੀ ਦੋਨੇ ਭਰਾ ਸਕੇ।
ਅੱਛਾ,
ਇਹਨਾਂ ਦਾ ਭਰਾ ਭੇਜਤਾ, ਇਹਨਾਂ ਦੇ ਇੱਕ ਇੱਕ ਫੁੱਟ ਦੇ ਜ਼ਖਮ ਹੋ ਗਏ ਸੀ ਲੱਤਾਂ 'ਚ, ਪਰ ਟੀਕੇ ਲਾਉਣੋਂ ਨਹੀਂ ਹਟਿਆ। ਦਿਖਾਇਓ ਮਾੜੇ ਲੱਤ ਚੱਕ ਕੇ। ਹੁਣੇ ਆਪਾਂ ਕਾਫੀ ਕਵਰ ਕਰ ਲਿਆ, 10% ਰਹਿ ਗਿਆ ਜੀ।
ਹੁਣ ਸੈੱਟ ਹੈ?
ਮੈਂ ਤੁਹਾਨੂੰ ਜੇ ਵੀਡੀਓ ਦਿਖਾਵਾਂ ਨਾ ਜੀ, ਨਹੀਂ ਹੁਣ ਤਾਂ ਇਹਨੂੰ ਸਾਲ ਹੋ ਗਿਆ ਜੀ, ਹੁਣ ਤਾਂ ਨਸ਼ਾ ਕਿੱਥੇ, ਹੁਣ ਤਾਂ ਜਦੋਂ ਜਾਊਗਾ ਉਦੋਂ ਹੀ ਫੇਰ ਚਲਾ ਦੇਣਾ ਇਹਨੇ ਕੰਮ ਜੀ।
ਓਕੇ। ਨਹੀਂ ਨਹੀਂ, ਮਤਲਬ ਨਸ਼ੇ ਨੁਸ਼ੇ ਤੋਂ ਸੈੱਟ ਹੋ ਗਿਆ? ਉਹ ਵਾਹਿਗੁਰੂ।
ਹਾਂਜੀ, ਇਹ ਤਰਨ ਤਾਰਨ ਏਰੀਆ ਦਾ ਵੀਰੇ।
ਅੱਛਾ, ਕਿੱਥੇ ਦਾ ਹੈ, ਕਿੱਥੇ ਦਾ? ਕਿਹੜਾ ਪਿੰਡ ਹੈ?
ਕਿਹੜਾ ਪਿੰਡ ਆ ਤੁਹਾਡਾ?
ਹੈ ਜੀ ਕੜਕ ਜੀ। ਹਾਂਜੀ।
ਉਹ ਤਾਂ ਹੁਣ ਨਾ ਕਰੀ ਚੰਗਾ ਕੁਝ ਹੁੰਦਾ, ਧਿਆਨ ਰੱਖ ਤੂੰ ਆਪਣਾ ਚੰਗਾ।
ਕੈਂਡੀ ਉਰੇ ਆ ਪੁੱਤ, ਕੈਂਡੀ ਆ ਛੱਡ ਦੋ, ਮੱਖਣ ਨੂੰ ਭੇਜੋ।
ਉਹਦਾ ਬਹੁਤ ਔਖਾ। ਹਾਂ,
ਆ ਜਾਂਦੇ, ਆ ਜਾਂਦੇ, ਆ ਜਾਂਦੇ, ਆ ਜਾਂਦੇ ਪ੍ਰਦੀਪ, ਉਹ ਆ ਜਾਂਦੇ, ਉਹ ਰੋਕੀ ਖੜੇ ਇਹਨਾਂ ਨੂੰ।
ਉਹ ਬਹੁਤ ਉਹ ਆ ਅਗਰੈਸਿਵ ਆ ਨਾ ਉਹ।
ਹਾਂਜੀ ਹਾਂਜੀ। ਇਹ ਕੈਂਡੀ, ਇਹਦੇ ਵੀ 11-12 ਸਾਲ ਸੰਗਲ ਜੀ, ਇਹਦੀ ਮਦਰ ਦੀ ਡੈਥ ਹੋ ਗਈ। ਇਹਨੂੰ ਬਹੁਤ ਜ਼ਿਆਦਾ ਆ ਜੀ ਕਾਮ ਦੀ ਪ੍ਰੋਬਲਮ।
ਉਹ ਮੁੰਡਾ ਉਰਲੇ ਪਾਸੇ ਵਾਲਾ, ਉਹ ਵੀ ਮੈਂ ਦੇਖਿਆ, ਉਹ ਬਹੁਤ ਅਗਰੈਸਿਵ ਹੈ ਨਾ।
ਹਾਂਜੀ ਹਾਂਜੀ, ਇਹ ਵੀ ਮੁੰਡਾ ਜੀ ਆ ਬੱਚਾ ਮੱਖਣ, ਉਹ ਵੀ ਮੁੰਡਾ ਜੀ।
ਹਾਂ।
ਇਹਦਾ ਨਾ ਜੀ ਘਰ ਮਿਲ ਗਿਆ ਜੀ ਸਾਨੂੰ ਵੀਰੇ ਇਸ ਬੱਚੇ ਦਾ ਜੀ, ਪਰ ਉਹ ਹਾਲੇ ਤੱਕ ਲੈਣ ਨਹੀਂ ਆ ਰਹੀ ਨਾ ਉਹ ਆਉਣ ਮੈਨੂੰ ਲੱਗਦਾ।
ਅੱਛਾ ਅੱਛਾ,
ਖੜ ਜਾ ਪੁੱਤ, ਪਟਿਆਲੇ ਦੇ ਹੀ ਨੇ ਜੀ।
ਕਿੱਥੇ ਦੇ ਨੇ? ਖੜਦਾ ਖੜਦਾ ਪੁੱਤ, ਖੜਦਾ।
ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ ਬੇਟਾ। ਉਹ ਤੁਹਾਡੇ ਕਰਕੇ ਬਿਠਾ ਰੱਖੇ, ਨਹੀਂ ਤਾਂ ਉਰੇ ਫਿਰੀ ਜਾਂਦੇ ਨੇ ਸਾਰੇ ਅੰਦਰੇ ਜੀ।
ਅੱਛਾ, ਆਨੰਦ ਲੈਂਦਾ ਹੈ।
ਹਾਂਜੀ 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 ਹਾਂਜੀ। ਇੱਧਰ ਦੇਖ ਪੁੱਤ, ਇੱਧਰ ਦੇਖ।
ਮਹਾਰਾਜ, ਜਿਉਂਦੇ ਰਹੋ, ਜਿਉਂਦੇ ਰਹੋ।
ਨਾ ਇਹ ਬੋਲਦਾ ਜੀ, ਬਹੁਤ ਛੋਟੇ ਹੱਥ ਨੇ ਜੀ ਇਹਦੇ, ਮਤਲਬ ਉਮਰ ਤਾਂ ਖਾਸੀ ਹੈ, ਇਹ ਮਤਲਬ ਗਰੋਥ ਨਹੀਂ ਹੋਈ ਸਰੀਰ ਦੀ ਜੀ।
ਅੱਛਾ ਅੱਛਾ, ਬੈਠ ਜਾ ਪੁੱਤ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਕੋਈ ਨਹੀਂ।
ਹਾਂਜੀ, ਬਹਿ ਜਾ ਪੁੱਤ। ਹਾਂਜੀ, ਇਹ ਜਿਹੜਾ ਸਾਂਭ ਰਿਹਾ ਇਹ ਵੀ ਬਿਮਾਰ ਸੀ ਜੀ ਮੁੰਡਾ, ਬਹੁਤ ਅਗਰੈਸਿਵ।
ਨਹੀਂ, ਮੈਨੂੰ ਪਤਾ, ਮੈਂ ਦੇਖੀ ਵੀਡੀਓਜ਼ ਵੀਰ ਦੀਆਂ।
ਹਾਂਜੀ ਤੁਸੀਂ, ਹਾਂਜੀ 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 ਹਾਂਜੀ।
ਹੁਣ ਠੀਕ ਹੋ? ਸਿਹਤ ਠੀਕ ਹੈ, ਘਰ ਪਰਿਵਾਰ? ਸ਼ੁਕਰ ਹੈ ਮਹਾਰਾਜ ਦਾ।
ਇੱਦਾਂ ਹੀ ਮਤਲਬ ਸਾਰਿਆਂ ਦੀ ਨਹੀਂ, ਉਹ ਤੁਹਾਡੇ ਕਰਕੇ ਉਹ ਤਾਂ ਇੱਥੇ ਫਿਰੀ ਜਾਂਦੇ ਨੇ ਅੰਦਰ ਜੀ ਸਾਰੇ।
ਅੱਛਾ, ਵੀਰ ਕਰਦਾ ਇਹਨਾਂ ਦੀ ਦੇਖ ਰੇਖ ਹੈ। ਅੱਛਾ ਅੱਛਾ।
ਕਿਸੇ ਨੇ ਕੱਪੜੇ ਤਾਰ ਲਏ, ਕਿਸੇ ਨੂੰ ਮਤਲਬ ਉਹ ਰੱਖਦੇ ਤਾਂ ਬਹੁਤ ਜ਼ਿਆਦਾ ਤਿਆਰ ਹਾਂ ਜੀ ਅਸੀਂ। ਜਿਵੇਂ ਅੱਜ ਨੇ ਤੁਸੀਂ ਐਨੀ ਟਾਈਮ ਆ ਜਾਇਓ ਤੁਸੀਂ, ਇੱਦਾਂ ਹੀ ਹੋਣਗੇ ਜੀ।
ਨਹੀਂ, ਫਿਰ ਆਪ ਹੀ ਸਾਂਭਦੇ ਨੇ, ਹਿੰਮਤ ਮਾਰ ਲੈਂਦੇ ਆ।
ਹਾਂਜੀ, ਪਰ ਵਿੱਚੋਂ 10 ਬੰਦੇ ਨਾ ਜੀ ਫਿਰ ਲਾਂਦੋ।
ਕੋਈ ਨਹੀਂ, ਕੋਈ ਨਹੀਂ, ਜਾ ਲੈਂਦੇ ਜਿੱਥੇ ਜਾਂਦਾ, ਕੱਢ ਲੈਂਦੇ ਕਿਹੜਾ, ਕੋਈ ਨਹੀਂ।
ਉਹ ਪਤਾ ਕੀ, ਭੈਣ ਕੋਲੇ ਜਾਊ, ਤੁਹਾਡੇ ਕੋਲੇ ਆਊਗਾ। ਦੇਖੋ ਐ ਹੱਥ ਜਿਹਾ ਲਾਉਂਦਾ ਜੀ ਇੱਕਣ ਮੂੰਹ ਤੇ, ਐ ਹੱਥ ਜਿਹਾ ਲਾਊ, ਫੇਰ ਮੁੜ ਜੂਗਾ ਜੀ।
ਅੱਛਾ
ਦੇਖੋ ਨਾ, ਇੱਦਾਂ ਹੀ ਫਿਰੀ ਜਾਣਾ ਨੇ। ਇੱਕ ਨਾ ਜੀ ਆਹ ਵੀਰ ਬੈਠਾ ਜੀ, ਆ ਬੁਲਾਇਓ ਮਾੜਾ ਨੂੰ, ਚਤਹਿਰੇ ਵਾਲੇ ਨੂੰ। ਆ ਇਹਨੂੰ ਆ ਨਹੀਂ ਬੈਠਾ। ਅੱਛਾ, ਆ ਪਿੱਛੇ ਪਿੱਛੇ ਇਹ ਨਾ ਜਿਹੜਾ ਇਹ ਹੈ ਜੀ, ਇਹਨਾਂ ਦੀ ਮਦਰ ਵੀ ਹੈ ਜੀ ਆਪਣੇ ਕੋਲੇ। ਇਹ ਬੰਦੇ ਨੇ 12 ਕਿੱਲੇ ਜ਼ਮੀਨ ਵੇਚਤੀ ਜੀ।
ਅੱਛਾ, ਇਹਨੇ? ਅੱਛਾ
ਹਾਂਜੀ, ਇਹ ਪਿੰਡ ਦੇ ਲੰਬੜਦਾਰ ਸੀਗੇ ਜੀ ਚਤਹਿਰੇ ਦੇ ਕਿਸੇ ਟਾਈਮ।
ਅੱਛਾ,
ਹੁਣ ਇਹ ਰੋਡ ਤੇ ਰਹਿੰਦੇ ਸੀ, ਮਾਂ ਤੇ ਪੁੱਤ ਦੋਨੇ ਸ਼ਰਾਬ ਪੀਂਦੇ ਨੇ।
ਵਾਹਿਗੁਰੂ। ਹੁਣ ਠੀਕ ਨੇ? ਹੁਣ ਇੱਥੇ ਤਾਂ ਚਲੋ ਆ ਕੇ
ਹੁਣ ਤਾਂ ਇਲਾਜ ਚੱਲ ਰਿਹਾ ਜੀ, ਅੱਗੇ ਦੇਖੋ ਜੀ। ਹੁਣ ਆਹ ਜਿਹੜਾ ਇਦੋਂ ਅੱਗੇ ਬੈਠਾ ਜੀ, ਇਹਦੇ ਵੀ 14 ਸਾਲ ਸੰਗਲ ਲੱਗੇ ਰਹੇ ਜੀ। ਇਹਦਾ ਪਿੰਡ ਹੈਗਾ ਜੀ ਕਿਹੜਾ ਉਰੇ ਸੰਗਰੂਰ ਧੂਰੀ ਕੋਲ, ਕਿਹੜਾ ਪਿੰਡ ਆ ਕੌਰੇ ਉਹ? ਬਮਾਲ। ਬਮਾਲ ਜੀ।
ਨਹੀਂ, ਇਹਨਾਂ ਦੇ ਮਤਲਬ ਪਰਿਵਾਰ ਹੀ ਲਾਉਂਦਾ ਸੀ ਸੰਗਲ?
ਹਾਂਜੀ, ਇਹਦੇ ਮਾਂ ਬਾਪ ਜੀ, ਕੋਈ ਮਜਬੂਰੀ ਬਣ ਜਾਂਦੀ ਹੈ ਜੀ।
ਹਾਂ ਜੀ, ਕਈਆਂ ਦੇ ਮਜਬੂਰੀ ਬਣ ਜਾਂਦੀ ਹੈ।
ਜੇ ਉਹ ਨਹੀਂ ਲਾਉਣਗੇ ਜੀ, ਫਿਰ ਉਹ ਭੰਨ ਤੋੜ ਜੀ, ਲੋਕਾਂ ਨੂੰ ਮਾਰਨਾ, ਹੋਰ ਗਲਤੀਆਂ। ਇਹ ਤਾਂ ਤੁਹਾਨੂੰ ਮੈਂ ਅੱਗੇ ਬਹੁਤ ਇਹੋ ਜਿਹੇ ਬੰਦੇ ਨੇ ਜੀ ਜਿਹੜੇ ਆ ਕਮਾਂਡੋ ਬਾਪੂ, ਕਮਾਂਡੋ ਬਾਪੂ ਉਰੇ ਆਇਓ। ਇਹਨਾਂ ਦੀ ਵੀ ਪੂਰੀ ਬਾਂਹ 'ਚ ਕੀੜੇ ਸੀ ਜੀ। ਇਹ ਨਾ ਜੀ ਕੋਰਟ 'ਚ ਕੰਮ ਕਰਦੇ ਸੀ ਖੰਨੇ, ਉਹ ਬਾਂਹ ਬੰਨ੍ਹ ਕੇ ਰੱਖਦੇ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦੀ ਬਾਂਹ 'ਚ ਕੀੜੇ ਵੀ ਚੱਲ ਰਹੇ ਨੇ ਜੀ।
ਅੱਛਾ ਜੀ,
ਉਹ ਹਾਂਜੀ, ਪੂਰੀ ਬੰਨ੍ਹ ਕੇ ਨਾ, ਹੁਣ ਜਿਵੇਂ ਹੁਣ ਆਪਾਂ ਨੂੰ ਪਤਾ ਨਹੀਂ ਲੱਗਣਾ ਜੀ, ਉਹਦੇ ਤੋਂ ਸਾਡੇ ਕੋਲੇ
ਅੱਛਾ, ਬਾਂਹ ਬੰਨ ਕੇ ਲਾਉਂਦੇ। ਅਰੇ ਕੀ ਹਾਲ ਨੇ ਜੀ, ਠੀਕ ਹੋ? ਆ ਸ਼ੁਕਰ ਹੈ
ਆਹ ਦਿਖਾਇਓ, ਤੁਹਾਡੀ ਬਾਂਹ ਦਿਖਾਇਓ। ਪੂਰੀ ਬਾਂਹ 'ਚ ਕੀੜੇ ਸੀਗੇ ਜੀ, ਆਪਾਂ ਬਿਨਾਂ ਡਾਕਟਰ ਦੀ ਸਹਾਇਤਾ ਤੋਂ ਠੀਕ ਕਰ ਲਈਏ।
ਬਾਈ, ਬਹੁਤ ਹੀ ਬਾਈ,
ਜੇ ਡਾਕਟਰਾਂ ਕੋਲੇ ਜਾਂਦੇ ਹੋ, ਜਦੇ ਕੱਟ ਕੇ ਪਰੇ ਮਾਰਦੇ ਨੇ ਜੀ।
ਬਹੁਤ ਕਰਮਾਂ ਵਾਲੇ ਹੋ ਬਾਈ ਤੁਸੀਂ, ਸਹੁੰ ਲੱਗੇ, ਬੜੀ ਮਹਾਰਾਜ ਦੀ ਕਿਰਪਾ ਤੁਹਾਡੇ ਤੇ, ਸਹੁੰ ਲੱਗੇ।
ਹਾਂਜੀ, ਆ ਗੁਰਮੁਖ, ਗੁਰਮੁਖ ਉਰੇ ਆ, ਗੁਰਮੁਖ, ਗੁਰਮੁਖ, ਗੁਰਮੁਖ ਨੂੰ ਆ ਤਰਨ ਤਾਰਨ ਵਾਲੇ ਨੂੰ ਵੀ ਬੁਲਾਇਓ। ਦੋਨੇ ਗੁਰਮੁਖ ਆਇਓ, ਦੋਨੇ ਗੁਰਮੁਖ। ਜਿਹੜਾ ਗੁਰਮੁਖ ਨੂੰ ਹਾਕ ਮਾਰਿਆ ਜੀ ਮੈਨੇ, ਟੱਲੇ ਵਾਲ, ਟੱਲੇ ਵਾਲ, ਟੱਲੇ।
ਹੂੰ
ਉਹ ਜਿਹੜਾ ਮੁੰਡਾ ਪਿੱਛੇ ਖੜਾ ਹੋਇਆ ਜੀ, ਉਹਦੀ ਤੁਸੀਂ ਐਜੂਕੇਸ਼ਨ ਪੁੱਛਿਓ, ਬਹੁਤ ਪੜ੍ਹਿਆ ਲਿਖਿਆ।
ਹਾਂਜੀ।
ਉਹ ਸਟ੍ਰੈਸ ਕਾਹਦੀ ਲੈ ਕੇ ਆ ਵੀ ਮੈਂ ਜਿੰਨਾ ਪੜ੍ਹਿਆ ਓਨਾ ਮੈਨੂੰ ਮਿਲੀ ਨਹੀਂ, ਮਤਲਬ ਉਹ ਚੀਜ਼ ਹੈ ਜੀ।
ਅੱਛਾ ਜੀ ਬਾਈ ਜੀ,
ਹਾਂਜੀ ਹਾਂਜੀ। ਗੁਰਮੁਖ ਵੀਰੇ, ਜਾਣਦੇ ਹੋ ਵੀਰੇ ਨੂੰ?
ਕੀ ਹਾਲ ਹੈ ਬਾਈ ਜੀ? ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਹੋ ਤੁਸੀਂ?
ਠੀਕ ਹੈ, ਸਿਹਤ ਠੀਕ ਹੈ ਬਾਈ ਜੀ? ਸ਼ੁਕਰ ਹੈ ਮਹਾਰਾਜ ਦਾ।
ਤੁਸੀਂ ਪੜ੍ਹੇ?
ਅੱਛਾ, ਕਿੱਥੇ ਪੜ੍ਹੇ ਹੋ ਬਾਈ ਜੀ?
ਲੋਕਲੀ ਬਰਨਾਲਾ ਜੌਬ ਕੀਤੀ
ਆਜੋ ਉਰੇ ਆਜੋ।
ਅੱਛਾ, ਬਰਨਾਲਾ ਉਂਬਾ ਆਪਣਾ ਕੀ ਆਪਣੀ ਕੁਆਲੀਫਿਕੇਸ਼ਨ ਕੀ ਸੀ?
ਬਰਨਾਲਾ ਸਟੱਡੀ ਕੀਤੀ ਹੈ। ਮੇਰੀ ਐਮਬੀਏ ਕੀਤੀ ਹੋਈ ਲਾਸਟ।
ਅੱਛਾ, ਐਮਬੀਏ ਕਰੀ ਹੋਈ ਸੀਗੀ। ਕਿਤੇ ਕਿਹੜੀ ਜਗ੍ਹਾ ਜੀ ਉੱਥੇ ਬਰਨਾਲੇ?
ਬਰਨਾਲੇ ਜੀ, ਲਰਨਿੰਗ ਸੈਂਟਰ 'ਚ।
ਅੱਛਾ, ਠੀਕ ਹੈ, ਠੀਕ ਹੈ ਜੀ।
ਫਿਰ ਉਦੋਂ ਬਾਅਦ ਬੱਚਿਆਂ ਨੂੰ ਪੜ੍ਹਾਇਆ ਵੀ, ਆਈਲੈਟਸ ਵੀ ਕਰਾਇਆ, ਬਹੁਤ ਜ਼ਿਆਦਾ ਕਰਾਉਂਦੇ ਰਹੇ ਹਾਂ ਜੀ।
ਅੱਛਾ, ਆਇਲਸ ਵੀ ਕਰਦੇ ਰਹੇ ਆ। ਠੀਕ ਹੈ, ਠੀਕ ਹੈ।
ਆਇਲਟਸ ਟ੍ਰੇਨਰ ਕੋਚਿੰਗ ਸੈਂਟਰ ਦੇ ਵਿੱਚ ਹੀ।
ਅੱਛਾ ਜੀ, ਠੀਕ ਹੈ। ਕਿਹੜਾ ਸਬਜੈਕਟ ਕਰਾਉਂਦੇ ਹੁੰਦੇ ਸੀ ਬਾਈ?
ਉੱਥੇ ਵਿੱਚ ਦੋ ਮੋਡਿਊਲ ਹੁੰਦੇ ਸੀ ਜੀ, ਇੱਕ ਤਾਂ ਲਿਸਨਿੰਗ ਦਾ ਤੇ ਇੱਕ ਰੀਡਿੰਗ ਦਾ।
ਅੱਛਾ ਅੱਛਾ ਜੀ, ਉਹ ਵੈਰੀ ਗੁੱਡ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਠੀਕ ਹੈ, ਹੁਣ ਸਿਹਤ ਠੀਕ ਹੈ, ਸ਼ੁਕਰ ਹੈ।
ਜਿਹੜੇ
ਹਾਂਜੀ।
ਚਲੋ ਚਲੋ, ਧਿਆਨ ਰੱਖੋ ਆਪਣਾ, ਹਨਾ, ਮਹਾਰਾਜ ਕਿਰਪਾ ਕਰਨ।
ਹਾਂਜੀ ਹਾਂਜੀ, ਇਹਨਾਂ ਦਾ ਭਰਾ ਹੈਗਾ ਜੀ, ਮਤਲਬ ਇਲਾਜ ਲਈ ਛੱਡ ਕੇ ਗਏ ਨੇ।
ਇਹਨਾਂ ਦੀ ਫੈਮਿਲੀ ਇੱਥੇ ਹੀ ਹੈ? ਠੀਕ ਹੈ ਜੀ। ਓਕੇ ਓਕੇ ਓਕੇ, ਠੀਕ ਹੈ, ਚੜ੍ਹਦੀ ਕਲਾ, ਓਕੇ ਹੈ ਕੰਮ।
ਹਾਂਜੀ, ਜਿਹੜੇ ਇਹ ਗੁਰਮੁਖ ਸਿੰਘ ਖੜੇ ਨੇ ਚਿੱਟੀ ਦਾੜੀ ਵਾਲੇ ਜੀ, ਇਹ ਤੁਸੀਂ ਇਹ ਸਮਝ ਲਓ ਜੀ, ਮੈਂ ਉਹਨਾਂ ਦੀ ਤੁਹਾਨੂੰ ਵੀਡੀਓ ਦਿਖਾਊਂ ਬਾਅਦ ਚੋਂ, ਵੀਡੀਓ ਬਣ ਰਹੀ ਹੈ ਤਾਂ ਕਰਕੇ।
ਬਹਿ ਜਾਓ। ਹਾਂਜੀ।
ਇਹ ਨਾ ਜੀ ਹਸਪੀਟਲ ਦੇ ਬਾਹਰ ਮਤਲਬ ਐਂ ਲੈ ਕੇ ਚੱਕ ਕੇ ਵੀ ਸ਼ਾਇਦ ਬੰਦਾ ਨਾ ਬਚੇ ਜੀ। ਮਤਲਬ ਹੁਣ ਕੱਪੜੇ ਇਹ ਪਟਿਆਲੇ ਦੁਖਨ ਰਜਿੰਦਰਾ ਹਸਪੀਟਲ ਦੇ ਬਾਹਰੋਂ, ਇਹ ਹੁਣ ਸਾਰੀ ਸੰਸਥਾ ਦੇ ਕੱਪੜਿਆਂ ਦੇ ਵਿੱਚ ਇਹ ਟੀਮ ਹੈ ਇਹਨਾਂ ਦੀ ਬਣਾਈ ਵਿਚਾਰੇ, ਇਹ ਕੱਪੜੇ ਧੋਂਦੇ ਨੇ ਨਾਲ ਲੱਗ।
ਇਹ ਕਿਹੜੀ ਜਗ੍ਹਾ ਸੀਗੀ ਜੀ ਇਹ? ਠੀਕ ਹੈ ਜੀ। ਮਤਲਬ ਆਪ ਟੇਕ ਕੇਅਰ ਕਰ।
ਹਾਂਜੀ, ਮਤਲਬ ਕਦੇ ਅਸੀਂ ਸੋਚਿਆ ਵੀ ਨਹੀਂ ਸੀਗਾ ਜੀ। ਇਹ ਵੀ ਇਦਾਂ ਹੀ ਜੀ, ਇਹਨਾਂ ਦੇ ਬਹੁਤ ਬੁਰੇ ਹਾਲਾਤ ਸੀਗੇ ਜੀ।
ਜਿਉਂਦੇ ਰਹੋ, ਜਿਉਂਦੇ ਰਹੋ। ਹਾਂ, ਇਹਨਾਂ ਦੀ ਵੀ ਦੇਖਿਆ ਮੈਂ ਵੀਡੀਓ।
ਤਾਂ ਹੁਣ ਲੇਟੈਸਟ ਪਾਈ ਹੈ ਚਮਕੌਰ ਸਾਹਿਬ ਤੋਂ ਹੀ ਅਸੀਂ 2 ਕੁ ਮਹੀਨੇ ਪਹਿਲਾਂ, ਇਦਾਂ ਹੀ ਸਾਰਿਆਂ ਦੀ ਕੋਈ ਨਾ।
ਹਾਂਜੀ। ਅੱਛਾ, ਇਹ ਨਾ ਬਾਹਰ ਇੱਕ ਸੜਕ ਤੇ ਘਰ ਸੀਗਾ ਜੀ ਇਹਨਾਂ ਦਾ?
ਹਾਂਜੀ ਹਾਂਜੀ ਹਾਂਜੀ, ਤੁਸੀਂ ਜਮੀ ਸਹੀ ਪਹਿਚਾਣਿਆ।
ਹਾਂ, ਚਾਹ ਪੀ ਰਹੇ ਸੀਗੇ ਤੁਸੀਂ ਇਹਨਾਂ ਦੇ ਨਾਲ ਖੜੇ, ਡਾਟਰ ਸੀਗੇ ਇਹਨਾਂ ਦੀ, ਹਨਾ?
ਹਾਂਜੀ ਹਾਂਜੀ ਹਾਂਜੀ, ਜਮੀ ਜਮੀ ਸਹੀ ਪਹਿਚਾਣਿਆ ਜੀ।
ਹਾਂ, ਠੀਕ ਹੈ, ਠੀਕ ਹੈ। ਜਿਉਂਦੇ ਰਹੋ।
ਹਾਂਜੀ ਬਿਲਕੁਲ।
ਠੀਕ ਹੋ ਆਪੇ ਜੀ ਤੁਸੀਂ?
ਆ ਪਸਨਾਬਾਲ ਨੂੰ ਬੁਲਾਇਓ, ਪਸਨਾਬਾਲ ਬੈਠਾ ਜਿਹੜਾ ਮੁੰਡਾ ਜੀ ਪਸਨਾਬਾਲ ਵਾਲਾ ਗੁਰਦਾਸਪੁਰ ਤੋਂ ਜੀ, ਇਹਦੇ ਵੀ 16-17 ਸਾਲ ਮਾਂ ਨੇ ਸੰਗਲੇ ਲਾ ਕੇ ਰੱਖਿਆ ਜੀ, ਉੱਪਰ ਗਾਡਰ ਨੂੰ ਪਾ ਕੇ ਨਾ ਜੀ ਸੰਗਲ ਮਾਂ ਨੇ ਬੰਨਿਆ ਵੀ ਬਸ ਇੱਕ ਨੇ ਘਰੇ।
ਹਾਂ, ਇਹਦਾ ਵੀ ਮੈਂ ਦੇਖਿਆ ਜੀ ਵੀਡੀਓ। ਜੀ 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 ਜੀ।
ਇਹ ਵੀ ਹੁਣ ਬਹੁਤ ਸੇਵਾ ਕਰਦਾ ਜੀ ਮੁੰਡਾ ਨਾਲ ਪਸਨਾ।
ਠੀਕ ਹੋ ਬਾਈ ਜੀ, ਠੀਕ ਹੋ? ਸ਼ੁਕਰ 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 ਸ਼ੁਕਰ।
ਠੀਕ ਹੋ ਤੁਸੀਂ? ਜਾਂ ਕਿ ਨਾ ਜੀ ਕੁਝ ਚੀਜ਼ਾਂ ਨੇ ਜੀ ਜਿਹੜੀਆਂ ਆ, ਮੇਰਾ ਛੋਟਾ ਫੋਨ ਦਿਓ, ਦੂਜਾ ਫੋਨ ਬੰਦ ਹੋ ਗਿਆ, ਉਹ ਉਹੀ ਚਾਹੀਦਾ ਸੀ ਮੈਨੂੰ ਤਾਂ।
ਨਹੀਂ, ਹੋ ਜਾਣਗੀਆਂ ਬਾਈ। ਉਹਨੂੰ ਕੱਲ ਲਾ ਲਿਓ ਫਿਰ, ਚਾਰਜ ਲਾ ਲਓ ਕੋਈ।
ਕਿੱਥੇ ਲਾਇਆ ਮੈਡਮ ਲੈ ਕੇ ਆਇਓ। ਅੱਛਾ ਕੁਟੀਆ ਚ ਲਾਤਾ, ਠੀਕ ਹੈ, ਕੁਟੀਆ ਚ, ਠੀਕ ਹੈ, ਕੋਈ ਗੱਲ ਨਹੀਂ। ਅੱਛਾ ਜੀ, ਉਹਦੇ ਚ ਕੀ ਹੈ ਜੀ ਵੀਰ, ਮੈਂ ਤੁਹਾਨੂੰ ਅੱਗੇ ਦਿਖਾਉਣਾ ਜੀ ਕੁਝ ਨਕਸ਼ਾ ਜੀ।
ਜੀ ਜੀ, ਆਓ, ਅਕੋਰਡਿੰਗਲੀ ਉਹ ਨਕਸ਼ੇ ਦੇ ਹਿਸਾਬ ਨਾਲ ਤੁਸੀਂ ਕਰ ਲਿਓ ਸੈਟਿੰਗ।
ਮਤਲਬ ਇਹ ਹੈ ਜੀ, ਹਾਂਜੀ ਹਾਂਜੀ ਹਾਂਜੀ, ਇਹ ਤਾਂ ਜੀ ਹਜੇ ਮਤਲਬ ਇੱਕ ਬਿਲਡਿੰਗ ਹੈ ਜੀ ਉੱਧਰ, ਉਹਦੇ 'ਚ ਫਿਰ ਸਾਰਾ ਕੁਝ ਹੋਵੇ। ਇਹ 'ਚ ਕੀ ਹੈ ਜੀ, ਹੁਣ ਮਤਲਬ ਸਵੇਰੇ ਬੰਦਾ ਉੱਠੇ, ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਘਰ ਚਾਹੀਦਾ ਜੀ।
ਹਾਂ ਜੀ, ਪੋਜ਼ਿਟਿਵ ਬਹੁਤ ਹੋ ਜੂਗੀ ਗੱਲ ਤੇ, ਮਹਾਰਾਜ ਦੀ ਕਿਰਪਾ ਆਪਦੇ ਆਪ ਹੀ ਹੋ ਜਾਣੀ ਹੈ ਜੀ।
ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਵੀਰ ਜੀ। ਹਾਂਜੀ ਬਿਲਕੁਲ ਵੀਰ ਜੀ, ਹੁਣ ਉਰੇ ਹਰ ਵਕਤ ਗੁਰਬਾਣੀ ਚੱਲਦੀ ਹੈ, ਆਨੰਦ ਹੀ ਵੱਖਰਾ ਹੁੰਦਾ। ਤੁਹਾਡੇ ਕਰਕੇ ਬੰਦ ਕਰਤੀ ਵੀਡੀਓ ਕਰਕੇ ਜੀ, ਮਤਲਬ ਆਨੰਦ ਹੀ ਵੱਖਰਾ ਹੁੰਦਾ ਜੀ, ਮਤਲਬ ਜ਼ਿੰਦਗੀ ਜਿਉਣ ਦਾ ਆਨੰਦ ਆ ਰਿਹਾ ਜੀ, ਜ਼ਿੰਦਗੀ ਦਾ ਲੰਘੇ ਜਾਣੀ ਸੀ।
ਹਾਂ ਜੀ, ਹਾਂ, ਨਹੀਂ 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 ਨਹੀਂ, ਵਧੀਆ ਜੀ। ਹਾਂਜੀ, ਨਹੀਂ ਨਹੀਂ, ਕਿਰਪਾ ਕਰਨੀ ਮਹਾਰਾਜ।
ਘਰ ਵੀ ਆਪਣੇ ਨੇੜੇ ਹੀ ਨੇ ਜੀ, ਆਹ ਦੇਖੋ ਇੱਥੋਂ ਦਿਖਦੇ ਨੇ ਵੀਰਾ ਜੀ।
ਅੱਛਾ ਜੀ, ਅੱਛਾ ਜੀ,
ਇਹ ਆਪਣੀ ਮੋਟਰ ਸੀਗੀ ਜੀ। ਹਾਂਜੀ, ਨਹੀਂ ਮੈਂ ਤਾਂ ਉਰੀ ਰਹਿਣਾ ਜੀ ਪਰਿਵਾਰ ਨੂੰ ਲੈ ਕੇ ਜੀ।
ਅੱਛਾ ਨਾ ਤੁਹਾਡੇ ਤੋਂ, ਅੱਛਾ, ਫੈਮਿਲੀ ਇੱਥੇ ਹੀ ਆ ਗਈ।
ਹਾਂਜੀ, ਮੈਂ ਤਾਂ ਉਰੀ ਰਹਿਣਾ ਜੀ ਆਪਣੀ ਵਾਈਫ ਨੂੰ ਲੈ ਕੇ ਜੀ।
ਠੀਕ ਆ, ਹਾਂ, ਫਿਰ ਇਹਨਾਂ ਤੁਹਾਡੇ ਬਿਨਾਂ ਸਰਨਾ ਵੀ ਨਹੀਂ ਕੰਮ ਜੀ।
ਹੁਣ ਮੈਨੂੰ ਇੱਕ ਸਾਲ ਹੀ ਹੋ ਗਿਆ ਜੀ ਮੈਂ ਗਿਆ ਨਹੀਂ ਘਰੇ ਜੀ। ਆਹ ਜਿਹੜਾ ਜੀ ਚਿੱਟਾ ਜਿਹਾ ਘਰ ਹੈ ਜੀ, ਡਬਲ ਕੋਠੀ, ਹਾਂਜੀ, ਇਹ ਤਾਂ ਜੀ ਮੇਰੇ ਤਾਇਆ ਜੀ ਦੀ ਹੈ ਜੀ ਇੱਧਰ।
ਉਹ ਵੈਰੀ ਗੁੱਡ। ਅੱਛਾ, ਇੱਧਰਲੇ, ਠੀਕ ਹੈ, ਹਾਂਜੀ ਹਾਂਜੀ, ਚੁਬਾਰੇ ਵਾਲੇ। ਅੱਛਾ, ਮਤਲਬ ਆਪਣਾ ਇਹੀ ਢਾਣੀ ਹੋਈ ਇੱਧਰ ਆ ਗਈ ਹੈ।
ਹਾਂਜੀ, ਆਹ ਜਿਹੜੇ ਹਾਂ ਡਬਲ ਸਟੋਰੀ ਦਿਖ ਰਿਹਾ ਜੀ ਅਸਮਾਨੀ ਜਿਹਾ ਕਲਰ, ਇਹ ਆਪਣੀ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਾਈ।
ਇੱਕ ਆਹ ਉਰੇ ਨਾ ਜੀ ਡਬਲ ਸਟੋਰੀ ਹੈ ਨਾ ਜੀ, ਹਾਂਜੀ ਦਰਖਤ ਖੜਾ ਵਿੱਚ ਆਪਣਾ ਘਰ ਹੈ ਜੀ।
ਹਾਂਜੀ ਹਾਂਜੀ, ਦੇਖੇ ਦੇਖੇ ਸਾਹਮਣੇ ਨੇ, ਹਾਂਜੀ। ਠੀਕ ਹੈ, ਠੀਕ ਹੈ ਜੀ।
ਤੇ ਜਿਹੜਾ ਜੀ ਆਹ ਭਗਵੇਂ ਜਿਹੇ ਕਲਰ ਦਾ ਜੀ, ਇਹ ਡੇਰਾ ਜੀ ਉਰੇ, ਇਹ ਵੀ ਆਪਣੀ ਜ਼ਮੀਨ 'ਚ ਬਣਿਆ ਵਾ ਜੀ।
ਹਾਂਜੀ, ਇੱਧਰ। ਅੱਛਾ, ਡੇਰਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਉੱਥੋਂ ਇੱਕ ਰੋਡ ਇੱਦਾਂ ਆਉਂਦਾ ਜੀ ਉਰੇ।
ਅੱਛਾ, ਉਹ ਸੜਕ ਇੱਧਰ ਨੂੰ ਜਾ ਰਹੀ ਹੈ ਜਿਹੜੀ ਆਹ ਰੋਡ ਤੇ ਚੜ੍ਹਦੀ ਹੈ ਪਟਿਆਲੇ ਵਾਲੀ।
ਹਾਂਜੀ, ਉਹ ਅੱਗੇ ਪਿੰਡ lachkani ਹੈ ਜੀ, ਅੱਗੇ ਕਿਲੋਮੀਟਰ ਤੇ lachkani ਹੈ ਜੀ।
ਹਾਂਜੀ। ਅੱਛਾ ਜੀ, ਠੀਕ ਹੈ।
ਇੱਧਰ ਵੱਡਾ ਰੋਡ ਹੈ ਜੀ ਸਾਹਮਣੇ ਬਸ।
lachkani ਇੱਕ ਹੀ ਪਿੰਡ ਨਹੀਂ, ਖੁਰਦ ਕਲਾਂ ਤਾਂ ਨਹੀਂ ਇਕੱਲੇ ਹੀ ਹੈ?
ਹਾਂ ਨਹੀਂ ਨਹੀਂ, ਇੱਕੋ ਹੈ ਜੀ, ਇੱਕ ਜਾਂਦਾ ਉਹ ਜੀ ਲੋਈ ਨਹੀਂ ਲੈਂਦਾ ਜੀ। ਮਤਲਬ ਤੁਸੀਂ ਜਿਹੜੀਆਂ ਚੀਜ਼ਾਂ ਲੈ ਕੇ ਆਉਂਦੇ ਆ ਜੀ, ਉਹ ਮਤਲਬ ਸਾਡੀ ਇੱਕ ਹਾਂਜੀ
ਹਾਂਜੀ, ਹਾਂ। ਮਤਲਬ ਆਪਣੇ ਕਿਹੜੀ ਅੱਡ ਅੱਡ ਕਲਰਸ ਨੇ ਸਾਰੇ, ਮਿਕਸ ਕਲਰਸ ਨੇ ਸਾਰੇ?
ਹਾਂਜੀ, ਮਿਕਸ ਨੇ।
ਹਾਂਜੀ, ਨਹੀਂ, ਬਹੁਤ ਖੁਸ਼ ਹੋ ਕੇ ਪੈਣਗੇ ਜੀ।
ਓਕੇ, ਐ ਤਾਂ ਉਹ ਤਾਂ ਵਧੀਆ 40 40 50 50 ਤਾਂ ਇਕੱਠੀਆਂ ਹੈਗੀਆਂ ਨੇ ਇੱਕ ਇੱਕ ਕਲਰ ਦੀਆਂ।
ਹਾਂਜੀ ਹਾਂਜੀ, ਉਹ ਤਾਂ ਜੀ ਸੋਹਣੇ, ਹਾਂਜੀ, ਸੋਹਣੇ ਹਾਂਜੀ ਜੀ ਜੀ।
ਹਾਂ, ਪਰ ਐ ਵੀ ਚਲੋ ਉਹ ਹੋ ਜਾਊਗਾ ਵੀ ਇੱਕ ਕਲਰ ਦਾ ਨਾ, ਫਿਰ ਪਛਾਣ ਆ ਜਾਂਦੀ ਹੈ ਬੰਦੇ ਨੂੰ ਵੀ ਆਪਣਾ ਬੰਦਾ ਹੈ ਨਾ।
ਇਹਦੇ ਵਿੱਚ ਜੀ ਵੀਰੇ ਪੰਜ ਮੰਜ਼ਿਲ ਹੋ ਜੂ ਇਹਦੇ, ਉਰੇ ਲਿਫਟ ਦੀ ਪ੍ਰੋਵੀਜ਼ਨ ਹੈ ਜੀ, ਉਧਰਲੇ ਪਾਸੇ ਵਾਸ਼ਰੂਮ ਨੇ ਜੀ। ਇਹ ਇਦਾਂ ਹੀ ਸੇਮ।
ਚੀਜ਼ਾਂ ਹੋਰ ਕਰਕੇ ਨਾ ਜਿਵੇਂ ਦਿਨੇ ਹੁੰਦਾ ਵੈ ਤਾਂ ਤੁਹਾਡੇ ਦਿਮਾਗ 'ਚ ਆਲਰੇਡੀ ਬਾਈ ਜੀ।
ਇਹ ਉਹ ਗੱਟੂ ਵੀਰੇ, ਇਹ ਮੁੰਡਾ ਆਸਟ੍ਰੇਲੀਆ ਰਿਹਾ ਜੀ।
ਹਾਂ, ਸ਼ਾਇਦ ਮੈਂ ਦੇਖਿਆ ਵੀਡੀਓ ਨਾ ਬਾਈ ਦਾ।
ਹਾਂਜੀ ਹਾਂਜੀ, ਜਿਹੜੇ ਆ ਪਿੱਛੇ ਬੈਠੇ ਨੇ ਜੀ, ਉਹ ਆ ਜਿਹੜੇ ਇਹਨਾਂ ਦੀ ਵੀ ਇਹ ਬਾਪ ਤੇ ਪੁੱਤ ਦੋਨੇ ਨੇ ਜੀ ਆਪਣੇ ਕੋਲ।
ਹਾਂਜੀ,
ਇਹਨਾਂ ਦੀ ਬਹੁਤ ਬੁਰੇ ਹਾਲਾਤ ਸੀਗੇ ਜੀ।
ਠੀਕ ਹੈ ਜੀ।
ਹਾਂ, ਬੁਲਾ ਲਓ। ਅੱਛਾ, ਆਹ ਵਾਹ ਜੀ ਵਾਹ ਵੀਰੇ, ਵਾਹਿਗੁਰੂ ਜੀ ਕਾ ਖਾਲਸਾ। ਇਹ ਮੁੰਡਿਆਂ ਨੂੰ ਮਿਲੋ ਜੀ।
ਜੀ ਠੀਕ ਹੋ? ਉਹ ਬਸ ਬਸ, ਸਤਿ ਸ਼੍ਰੀ ਅਕਾਲ ਜੀ,
ਇਹ ਮੁੰਡਾ ਰੂਬੀ ਆ ਜੀ, ਚੱਠਿਆਂ ਤੋਂ ਤੁਹਾਡੇ ਕੋਲੋਂ ਜੀ।
ਠੀਕ ਹੈ ਠੀਕ ਹੈ। ਹੋਰ ਸੁੱਖ ਸਾਂਦ ਬਾਈ?
ਗੀਤ ਬਹੁਤ ਸੋਹਣੇ ਚੱਲ ਰਹੇ ਨੇ ਜੀ ਵੀਰ ਉਹਨਾਂ ਦੇ।
ਸ਼ੁਕਰ ਹੈ ਮਹਾਰਾਜ ਦਾ, ਕਿਰਪਾ ਕਰ, ਚੜ੍ਹਦੀ ਕਲਾ ਚ ਰਹੋ ਵੀਰੇ।
ਹੁਣ ਇੱਕ ਜਿੰਦਾ ਤੇ ਲਿਖਿਆ ਸੀ ਗੀਤ ਵੀਰ ਉਹਨਾਂ ਨੇ, ਇੱਕ ਹੁਣ ਗਾਇਆ, ਮਤਲਬ ਬਹੁਤ ਗੀਤ ਵਧੀਆ, ਚੜ੍ਹਦੀ ਕਲਾ ਹੋ ਰਹੀ ਹੈ ਜੀ ਦੋਨਾਂ ਭਰਾਵਾਂ ਦੀ।
ਸ਼ੁਕਰ ਹੈ, ਸ਼ੁਕਰ ਹੈ। ਨਹੀਂ ਨਹੀਂ ਨਹੀਂ, ਬਹੁਤ ਮਹਾਰਾਜ ਕਿਰਪਾ ਕਰਨਗੇ ਵੀਰੇ।
ਹਾਂਜੀ, ਓਕੇ, ਆਜੋ ਜੀ ਇੱਧਰ। ਉਹ ਆਪਣਾ ਥਾਂ ਆ ਜੀ ਜਿੱਥੇ ਮਤਲਬ ਇਹ ਮੋਟਰ ਸੀ। ਆਜੋ ਵੀਰੇ, ਗੁਰਮੰਤਰ ਵੀਰੇ, ਆਜੋ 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 ਵੀਰੇ, ਆਜੋ। ਤੇ ਅੱਜ ਤੁਹਾਡੇ ਤੋਂ ਬਾਅਦ ਬਾਈ ਗੁਲਾਬ ਨੇ ਵੀ ਆਉਣਾ ਜੀ ਅੱਜ।
ਅੱਛਾ, ਗੁਲਾਬ ਵੀਰੇ ਨਾਲ, ਠੀਕ ਹੈ ਜੀ।
ਹਾਂਜੀ, ਇਹ ਨਾ ਜੀ ਉਹ ਪੁਰਾਣਾ ਥਾਂ ਸੀ ਜਿੱਥੇ ਅਸੀਂ ਮਤਲਬ ਥੋੜਾ ਜਿਹਾ ਬਣਾਇਆ ਸੀ ਜੀ। ਆਹ ਵੱਖਰਾ।
ਅੱਛਾ, ਪਹਿਲਾਂ ਜਿੱਥੇ ਸਟਾਰਟਿੰਗ ਸੀ ਠੀਕ ਹੈ ਜੀ।
ਹਾਂਜੀ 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 ਹਾਂਜੀ, ਮੈਂ ਤੁਹਾਨੂੰ ਦਿਖਾਉਣਾ, ਆਜੋ, ਮੇਰਾ ਫੋਨ ਲੈ ਕੇ ਆਇਓ ਯਾਰ।
ਬਾਪੂ ਜੀ।
ਇਹ ਉਰੇ ਨਾ ਜੀ ਸਾਰਾ ਫੁੱਲ ਹੁੰਦਾ ਰਾਤ ਨੂੰ ਜੀ, ਸਾਰਾ ਫੁੱਲ ਹੁੰਦਾ ਜਦੋਂ ਪੈਂਦੇ ਨੇ ਜੀ, ਉਰੇ ਤੱਕ ਸਾਰਾ ਫੁੱਲ ਹੁੰਦਾ ਜੀ।
ਅੱਛਾ ਜੀ,
ਇਹ ਉਹ ਮੋਟਰ ਦਾ ਕੋਠਾ ਸੀਗਾ ਜੀ।
ਸਭ ਤੋਂ ਪਹਿਲਾਂ ਇੱਥੇ।
ਹਾਂਜੀ, ਬਸ ਇੱਕੋ ਕੋਠਾ ਸੀਗਾ ਜੀ। ਮੈਂ ਤੁਹਾਨੂੰ ਫੋਟੋ ਵੀ ਲੱਗੀ ਵੀ ਉਰੇ ਦਿਖਾਉਣਾ ਜੀ। ਅਸੀਂ ਕੀ ਕੀਤਾ ਜੀ, ਜਦੋਂ ਸਾਨੂੰ ਬੰਦਾ ਮਿਲਿਆ ਜੀ, ਅਸੀਂ ਕਿ ਉਹਦੇ 'ਚ ਤਾਂ ਪਿਆ ਨਹੀਂ ਜਾਣਾ, ਉਹ 'ਚ ਸਟਾਰਟਰ ਸੀਗਾ ਜੀ, ਅਸੀਂ ਸਟਾਰਟਰ ਪਰਲੇ ਪਾਸੇ ਕੱਢਤਾ ਸੀ, ਮੋਟਰ ਚਲਾਉਣ ਵਾਲਾ ਜੀ।
ਅੱਛਾ, ਸਟਾਫ ਫਿਰ ਖਤਰਾ ਹੋ ਜਾਂਦਾ।
ਹਾਂਜੀ, ਅਸੀਂ ਬਸ ਇੰਨਾ ਕੁ ਬਣਾਇਆ ਸੀ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਅਸੀਂ ਸ਼ੈੱਡ ਪਾ ਕੇ ਇਹਦੇ ਤੇ ਸੀਮੈਂਟਡ ਪਾ ਲਈਆਂ ਚਾਦਰਾਂ, ਜਿੰਨੇ ਕੁ ਪੈਸੇ ਸੀਗੇ ਜੀ।
ਅੱਛਾ, ਸਭ ਤੋਂ ਪਹਿਲਾਂ ਉਹ ਬਣਿਆ, ਉਸ ਤੋਂ ਬਾਅਦ ਚ ਉਹਦੇ ਉੱਤੇ ਆਹ ਬਣਾ ਲਿਆ।
ਹਾਂਜੀ, ਨਹੀਂ ਉਹ ਤਾਂ ਜੀ ਪਹਿਲਾਂ ਤੋਂ ਹੀ ਬਣਿਆ ਵਾ 30 40 ਸਾਲ ਤੋਂ ਜੀ, ਕੋਠਾ ਮੋਟਰ ਵਾਲਾ, ਜਿਵੇਂ ਆਪਣੇ ਹੁੰਦਾ ਮੋਟਰਾਂ ਦੇ
ਅੱਛਾ, ਠੀਕ ਹੈ ਜੀ। ਨਹੀਂ ਨਹੀਂ, ਤੁਹਾਡੇ ਜਿਵੇਂ ਉਦੋਂ ਦਿਖਾਈ ਸੀਗੀ, ਉਦੋਂ ਜਿਹੜੀ ਫੋਟੋ ਦਿਖਾਈ ਸੀਗੀ ਤੁਸੀਂ ਮੈਨੂੰ, ਅੱਛਾ ਉਦੋਂ ਆਹ ਸੀਗਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਜੀ, ਬਸ ਇਹੀ ਬਣਿਆ ਜੀ। ਇੱਥੇ ਰੂਬੀ ਖੜਾ ਜੀ ਮੁੰਡਾ।
ਅੱਛਾ, ਸਟਾਰਟਰ ਬਾਰੇ ਕਰਤਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਜੀ ਇੱਥੇ ਤੱਕ ਅਸੀਂ ਬਣਾਇਆ ਸੀ।
ਠੀਕ ਹੈ ਠੀਕ ਹੈ ਜੀ।
ਸਾਡੀ ਸੋਚ ਉਦੋਂ ਇਹੀ ਸੀਗੀ ਜੀ ਵੀ ਇਹਨੂੰ ਕੋਈ ਨਾ ਕੋਈ ਜਿਹੜੇ ਦੋ ਬੰਦੇ ਇਹਨਾਂ ਨੂੰ ਲੈ ਜਾਊਗਾ ਜੀ, ਵੀ ਕੋਈ ਨਾ ਕੋਈ ਇਹਨਾਂ ਨੂੰ, ਹਾਂਜੀ ਹਾਂਜੀ, ਵੀ ਫ੍ਰੀ ਹੋ ਜਾਂਗੇ।
ਅੱਛਾ, ਵੀ ਆ ਜਾਊਗਾ, ਅਸੀਂ ਥੋੜਾ ਚਿਰ ਸਾਂਭ ਲਾਂਗੇ ਤੇ ਉਦੋਂ ਮੁੜ ਕੇ।
ਆਹ ਦੇਖੋ ਜੀ, ਇਹ ਉਹ ਮੋਟਰ ਦਾ ਕੋਠਾ ਜੀ ਜਿਹੜਾ ਸੀਗਾ ਜੀ, ਸਿਰਫ ਬਸ ਉਰੇ।
ਹਾਂ, ਅੱਛਾ, ਇਹਦੇ ਉੱਤੇ ਤੁਸੀਂ ਛੱਤ ਲਿਆ ਨਾ ਹੈ।
ਬਸ ਅਸੀਂ ਕੀ ਕੀਤਾ ਜੀ, ਆਲੇ ਦੁਆਲੇ ਨਿਉ ਪੱਟ ਕੇ ਜੀ ਅਸੀਂ ਨੇ ਬਣਾ ਲਿਆ ਜੀ। ਸਾਨੂੰ ਇਹ ਸੀਗਾ ਵੀ ਚਲੋ ਟਰੈਕਟਰ ਟਰੂਕਟਰ ਖੜ ਜਾ ਕਰੂ ਜਾਂ ਰੇਰੂ ਰੱਖ ਲਿਆ ਕਰਾਂਗੇ ਜੀ।
ਠੀਕ ਹੈ ਜੀ। ਹਾਂਜੀ ਹਾਂ,
ਬਸ ਆਹ ਚੀਜ਼ ਸੀਗੀ ਜੀ, ਆਹੀ ਬਣਾਇਆ ਸੀ। ਆਹ ਗੇਟ ਆ ਜਿਹੜਾ, ਆਹ ਲੱਕੜ ਦਾ ਸੀ ਉਦੋਂ ਜੀ। ਆਪਾਂ ਇਸ ਘਰ ਦੇ ਵਿੱਚ ਖੜੇ ਹਾਂ ਜੀ।
ਓਕੇ ਓਕੇ, ਠੀਕ ਹੈ ਜੀ। ਆ
ਬਸ ਇਸ ਤੋਂ ਬਾਅਦ ਫਿਰ ਜੀ ਤੁਹਾਡੇ ਵਰਗੀਆਂ ਰੂਹਾਂ ਨੇ ਸਪੋਰਟ ਕੀਤੀ ਜੀ।
ਮਹਾਰਾਜ ਨੇ ਫਿਰ ਮਹਾਰਾਜ ਕਰਾਉਣ ਵਾਲਾ ਜੀ ਆਪ।
ਅੱਗੇ ਅੱਗੇ ਜੀ ਘਰ ਅੱਜ ਹੁਣ ਮਹਾਰਾਜ ਦੀ ਕਿਰਪਾ ਨਾਲ ਅੱਗੇ ਅੱਗੇ ਪਹੁੰਚ ਗਿਆ। ਫਿਰ ਅਸੀਂ ਨੇ ਜੀ ਸੋਨੀ ਸਾਨੂੰ ਮਿਲਿਆ ਜਦੋਂ, ਹਾਂਜੀ, ਫਿਰ ਤਾਂ ਜੀ ਅੱਗੇ ਅੱਗੇ ਬਸ ਫਿਰ ਤਾਂ ਜੀ ਆਹ ਦੇਖੋ, ਆਹ ਮੈਂ ਖੜਾ ਸੋਨੀ ਨਾਲੋਂ ਇੱਕੋ ਕਮਰਾ, ਆਪਾਂ ਇਹਦੇ ਵਿੱਚ ਖੜੇ, ਇੱਥੇ ਹੀ ਪਾਣੀ ਗਰਮ ਕਰਦੇ ਸੀ ਜੀ।
ਹਾਂ, ਸੋਨੀਆ ਸਭ ਤੋਂ ਮੈਂ ਵੇਖੀ ਵੀਡੀਓ ਸਭ ਤੋਂ ਪਹਿਲਾਂ।
ਬਸ ਇੰਨਾ ਕਿਹਾ ਮੂਹਰੇ ਬਾਥਰੂਮ।
ਹਾਂਜੀ ਹਾਂ, ਆਹ ਭਾਈ ਮੈਂ ਦੇਖਿਆ ਵਾ ਬੜਾ ਚਿਰ ਲੱਗਿਆ ਰਿਹਾ ਵੱਡਾ, ਉਦੋਂ ਮੁੜ ਕੇ ਵੱਡੇ ਵਾਲਾ ਸੈਟਅਪ ਹੌਲੀ ਹੌਲੀ।
ਹਾਂਜੀ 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 ਹਾਂਜੀ, ਬਸ ਫਿਰ ਹੌਲੀ ਹੌਲੀ ਅੱਗੇ ਅੱਗੇ ਜੀ।
ਸੋਨੀ ਨੇ ਵੀ ਬੜੀ ਹੈਲਪ ਕੀਤੀ ਹੈ, ਨਾਲ ਰਿਹਾ ਸੋਨੀ ਨੇ ਬੜੀ ਜ਼ਿੰਮੇਵਾਰੀ ਨਿਭਾਈ ਆ, ਬੜਾ ਚਿਰ ਲੱਗਾ ਰਿਹਾ।
ਹਾਂਜੀ ਜੀ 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 ਜੀ। ਜਿਹੜਾ ਮੁੰਡਾ ਆਪਾਂ ਨੂੰ ਪਾਣੀ ਪਿਲਾਉਂਦਾ ਸੀਗਾ ਜੀ, ਉਹ ਆਹ ਮੁੰਡਾ ਜੀ, ਜਿਹਨੂੰ ਆਪਾਂ ਕਹਿੰਦੇ ਤੇ ਬਿਮਾਰ ਆ ਜੀ।
ਹਾਂਜੀ, ਆਹ ਦੇਖ ਵੀਰੇ, ਤੁਸੀਂ ਦੇਖਿਓ ਅੱਗੇ ਵੀਡੀਓ ਦੇਖਿਓ, ਪ੍ਰਦੀਪ ਦੇਖੀ ਵੀਡੀਓ ਨਹੀਂ, ਫੋਟੋ ਹੀ ਦਿਖਾਓ ਬਾਈ ਇਹਨਾਂ ਨੂੰ ਸਾਰਿਆਂ ਦੀਆਂ।
ਹਾਂਜੀ, ਜਿਹੜਾ ਵੀਰਾ ਜੀ ਜਿਹਨੂੰ ਹਾਕ ਮਾਰ ਰਹੇ ਸੀ,
ਆਹ ਦੇਖ, ਜਿਹੜਾ ਮੈਂ ਹਾਕ ਮਾਰੀ ਆ, ਜਿਹੜਾ ਬਿਲਕੁਲ ਪਿੱਛੇ ਸੀਗੀ, ਦੇਖ
ਇਹ ਉਹ ਬੰਦਾ ਜੀ ਮਤਲਬ।
ਇਹਦੇ 'ਚ ਹੀ ਪੀਂਦਾ ਸਾਰਾ ਕੁਝ ਬੋਤਲ 'ਚ ਹੀ, ਚਾਹ ਦੇ।
ਹਾਂਜੀ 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 ਹਾਂਜੀ, ਜਿਹਨੂੰ ਵੀਰੇ ਨੇ ਹਾਕ ਮਾਰੀ ਸੀ, ਜਿਹੜਾ ਸਕੰਜਾ ਜਿਹਾ ਲਈ ਬੈਠਾ ਜੀ।
ਅੱਛਾ। ਸਭ ਤੋਂ ਪਿੱਛੇ ਇਹਦੇ ਕੋਲ ਕਿਤੋਂ ਰਹਿ ਨਹੀਂ ਜਾਂਦਾ, ਇਹਦੀ ਲੱਤ ਦੂਜੂ ਐ।
ਹਾਂਜੀ ਹਾਂਜੀ। ਇਹ ਉਹ ਕੈਂਡੀ ਹੈ ਜੀ ਜਿਹੜਾ ਮੈਂ ਤੁਹਾਨੂੰ ਮਿਲਾਉਂਦਾ ਸੀ, ਜਿਹੜਾ ਕੋਈ ਫੜੀ ਬੈਠੇ ਸੀ, ਜਿਹੜਾ ਛੱਡਿਆ ਸੀ ਉਹਨਾਂ ਨੇ ਨਾ ਵੀ ਛੱਡ ਦੋ ਛੱਡ ਦੋ ਆਉਣ ਦੋ, ਉਹ ਇਹਦੇ ਵੀ 12 ਸਾਲ ਸੰਗਲ ਮਤਲਬ ਲੱਗਿਆ ਰਿਹਾ।
ਜਿਹੜਾ ਮੁੰਡਾ, ਹਾਂ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਬਾਪੂ ਮੈਂ ਤੁਹਾਨੂੰ ਕਹਿੰਦਾ ਸੀਗਾ ਜੀ ਵੀ ਉੱਥੇ ਉਹਦੇ 'ਚ ਕਚਹਿਰੀ ਦੇ ਵਿੱਚ ਵੀ ਕਚਹਿਰੀਆਂ ਦੇ ਵਿੱਚ ਵੀ ਬੰਨ੍ਹ ਕੇ ਰੱਖਦਾ ਸੀ, ਉਹ ਕਚਹਿਰੀਆਂ 'ਚ ਇੱਦਾਂ ਮਤਲਬ ਰੱਸੀ ਨਾਲ ਉੱਪਰੋਂ ਬੰਨੀ ਫਿਰਦਾ ਸੀਗਾ ਜੀ।
ਸੱਚੀ ਧੰਨ ਹੋ ਬਾਈ, ਤੁਹਾਡੇ ਤੇ ਖਰੇ ਗੁਰੂ ਮਹਾਰਾਜ ਵੱਲੋਂ ਆਡੀ ਕਿਰਪਾ ਬਾਈ ਮੇਰੇ।
ਤੇ ਇਹ ਉਹ ਬੰਦਾ ਜੀ, ਬੱਚਾ ਜੀ, ਇਹ ਵੀ ਆਪਣੇ ਕੋਲੇ ਆ ਜੀ।
ਹਿੰਮਤ ਹੀ ਹੈ ਨਹੀਂ, ਵੇਖਿਆ ਨਹੀਂ ਜਾਂਦਾ ਬਈ ਸਾਡੇ ਤੋਂ ਤਾਂ।
ਇਹਨੂੰ ਵੀ ਛੋਟੇ ਬੱਚੇ ਨੂੰ ਇਹਦੇ ਅੱਟਣ ਸਿਰ 'ਚ ਨਾ ਜੀ ਇੰਨਾ ਪੱਕਾ ਹੋ ਗਿਆ ਸੀ ਵੀ ਮਤਲਬ ਇਹ ਰੋਟੀਆਂ ਰੱਖ ਕੇ ਫਿਰ ਤਸਲਾ ਚੱਕਦਾ ਰਿਹਾ ਪਿੰਡ ਦੇ ਬੰਦੇ ਦਾ, ਵੀ ਰੋਟੀਆਂ ਰੱਖ ਲਾਂਦੇ ਉਰੇ ਫਿਰ ਤਸਲਾ ਚੱਕਦਾ ਸੀ ਜੀ। ਇਹਦਾ ਨਾਂ ਅਸੀਂ ਵਾਹਿਗੁਰੂ ਹੀ ਰੱਖਿਆ।
ਹਟਾਇਆ ਨਹੀਂ ਲੋਕਾਂ ਨੇ ਹੈਂ।
ਨਹੀਂ।
ਆਹ ਮਤਲਬ ਉਹਨਾਂ ਨੇ ਜਿਨ੍ਹਾਂ ਨੇ ਕੰਮ ਕਰਾਉਂਦੇ ਸੀਗੇ, ਉਹਨਾਂ ਨੇ ਦਵਾਈ ਨਹੀਂ ਦਵਾਈ ਹੈ।
ਹਾਂਜੀ, ਇਹ ਨਾ ਜੀ ਮਤਲਬ ਇਹਦਾ ਇਹ ਕੁਛ ਨਹੀਂ ਬੋਲਦਾ, ਜਾਂ ਤਾਂ ਇਹ ਮੰਮੀ ਡੈਡੀ ਬੋਲਦਾ ਜਾਂ ਵਾਹਿਗੁਰੂ। ਅਸੀਂ ਤਾਂ ਇਹਨੂੰ ਵਾਹਿਗੁਰੂ ਸਿੰਘ ਹੀ ਰੱਖਤਾ ਜੀ, ਉਹ ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ।
ਵਾਹਿਗੁਰੂ।
ਇਹਨੂੰ ਦੇਖਣ ਪਰਿਵਾਰ ਬਹੁਤ ਆਏ ਨੇ, 20 ਪਰਿਵਾਰ ਆ ਗਏ ਹੁਣ ਵੀ ਸਾਡਾ ਬੱਚਾ, ਪਰ ਹਾਲੇ ਤੱਕ ਇਹਦੀ ਸ਼ਨਾਖਤ ਨਹੀਂ ਹੋ ਪਾਈ ਵੀ ਕੌਣ ਆ ਜੀ, ਕਿੱਥੋਂ ਦਾ ਕਿੱਥੋਂ ਦਾ ਨਹੀਂ ਜੀ। ਆਜੋ ਵੀਰੇ, ਆਜੋ ਵੀਰੇ।
ਆਜੋ ਆਜੋ ਬਾਈ, ਆਜੋ ਆਜੋ ਵੀਰੇ, ਆਜੋ ਵੀਰੇ, ਆਜੋ ਆਜੋ, ਨਿਕਲੇ ਹੋ।
ਉਦੋਂ ਅੱਗੇ ਜੀ ਇੱਕ ਮੈਂ ਤੁਹਾਨੂੰ ਜੀ ਪਸਨਾਵਾਲ ਵਾਲਾ ਮੁੰਡਾ ਮਿਲਾਇਆ ਸੀ, ਜਿਹੜਾ ਤੁਹਾਨੂੰ ਮੈਂ ਕਹਿੰਦੀ ਕੱਪੜੇ ਧੋਂਦਾ।
ਆ ਵੀ ਦੇਖੀ ਵੀਰੇ ਵੀਡੀਓ।
ਹਾਂਜੀ, ਇਹ ਉਹ ਬੱਚਾ ਜੀ ਜਿਹੜਾ ਉੱਠ ਕੇ ਆਇਆ ਸੀਗਾ ਜੀ ਤੁਹਾਡੇ ਕੋਲੇ, ਇਹ ਉਹ ਮੁੰਡਾ ਜੀ, ਇਹ ਵੀ 16 17 ਸਾਲ ਆ, ਇਹਦੀ ਮਦਰ ਆ ਜੀ, ਤੇ ਇੱਥੇ ਹੀ ਬੰਨਿਆ ਰਿਹਾ ਜੀ ਮਾਂ ਨੇ ਬਸ ਇੱਥੇ।
ਹਾਂਜੀ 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 ਹਾਂਜੀ। ਅੱਛਾ ਬੇਬੇ ਜੀ ਤੇ ਮਤਲਬ ਇਹ ਠੀਕ ਨਹੀਂ ਸੀ ਹੈਗਾ ਹੈ ਉਦੋਂ?
ਨਹੀਂ ਠੀਕ ਨਹੀਂ, ਹੁਣ ਤਾਂ ਬਹੁਤ ਠੀਕ ਹੈ ਜੀ। ਜਿਹੜਾ ਇਹ ਹੈ ਜੀ ਮੁੰਡਾ, ਉੱਥੇ ਇੱਕ ਜਿਹੜਾ ਕਹਿ ਦਈਏ ਆਪਾਂ ਇੱਕ,
ਐਂ ਤਾਂ ਵੀ ਤੁਹਾਡੇ ਨਾਲ ਫਿਰ ਤਾਂ ਬਥੇਰੇ ਦੁਸ਼ਮਣ ਬਣਦੇ ਹੋਣਗੇ ਤੁਹਾਡੇ।
ਹਾਂਜੀ, ਫਿਰ ਪਿਆਰ ਕਰਨ ਵਾਲੇ ਵੀ ਬਹੁਤ ਨੇ ਜੀ।
ਤੁਹਾਡਾ ਜਿੱਦੇ ਕੋਈ ਬੰਦਾ ਲੈਣ ਜਾਂਦੇ ਉੱਤੇ ਬਹੁਤ ਗਲ ਪੈਂਦੇ ਆ ਲੋਕ। ਉਹ ਤਾਂ ਖੈਰ ਚਲੋ ਅਸੀਂ ਫਿਜ਼ੀਕਲੀ
ਹਾਂਜੀ
ਉਹਦਾ ਦੇਖਦੇ ਨੇ
ਸਾਹਮਣੇ ਦੇਖਦੇ ਆ, ਪਰ ਇਦਾਂ ਤਾਂ ਇੰਟਰਨਲੀ ਲੋਕ
ਜੀ
ਇਦਾਂ ਕਿੱਡੀ ਗੱਲ
ਕਿੰਨੇ ਉਹ ਕਰਦੇ ਹੋਣਗੇ ਹਨਾ।
ਹਾਂਜੀ, ਬਿਲਕੁਲ ਜੀ। ਤੇ ਜਿਹੜਾ ਜੀ ਮੈਂ ਤੁਹਾਨੂੰ ਕਹਿੰਦੀ ਵੀ ਹਸਪੀਟਲ ਵਾਲਿਆਂ ਨੇ ਬਾਹਰ ਸਿੱਟਤਾ ਸੀਗਾ ਜੀ ਬੰਦਾ, ਜਿਹੜਾ ਕੱਪੜੇ ਧੋਂਦਾ, ਮੈਂ ਤੁਹਾਨੂੰ ਕਿਹਾ ਨਹੀਂ ਸੀ ਜੀ ਵੀ ਉਹ ਬਾਹਰ ਵੀ, ਹਾਂਜੀ, ਉਹ ਇਹ ਬੰਦਾ ਜੀ,
ਜਿਹਨੂੰ ਸਜ਼ਾ ਕਰਾਈ ਹੈ।
ਹਾਂ, ਖਾਲਸਾ ਜੀ ਬਣੇ ਹੋਏ ਨੇ ਹੁਣ।
ਉਹ ਇਹ ਬੰਦਾ ਜੀ, ਮਤਲਬ ਇੱਦਾਂ ਹਸਪੀਟਲ ਦੇ ਬਾਹਰ ਪਿਆ ਸੀ ਜੀ।
ਅੱਛਾ, ਹਸਪੀਟਲ ਨੇ ਕੱਢਤਾ ਵਾ।
ਨਾ ਕੋਈ ਇੱਦਾਂ ਦੀਆਂ ਸਟੋਰੀਆਂ ਨੇ ਵੀਰ ਜੀ। ਸਾਡੇ ਨਾਲ ਤਾਂ ਇੱਥੋਂ ਤੱਕ ਵੀ ਹੋਇਆ ਜੀ, ਤੁਸੀਂ ਦੇਖ ਨਹੀਂ ਪਾਓਗੇ ਵੀ ਬੰਦੇ ਦੇ ਅੱਖਾਂ 'ਚ ਕੀੜੇ, ਮੂੰਹ 'ਚ ਕੀੜੇ, ਪਰਿਵਾਰ ਸਾਡੇ ਨਾਲ ਸੰਸਕਾਰ ਨਹੀਂ ਕਰਾ ਰਿਹਾ ਜੀ, ਤਾਂ ਅਸੀਂ ਉੱਥੇ ਸੰਸਕਾਰ ਆਪੇ ਕਰਤਾ ਜੀ ਅੰਮ੍ਰਿਤਸਰ।
ਸੰਸਕਾਰ ਵੀ ਨਹੀਂ ਕਰਾ ਰਹੇ ਪਰਿਵਾਰ?
ਨਹੀਂ, ਉਹ ਕਹਿੰਦੇ ਇੱਕ ਤਾਂ ਚਲੋ ਨਹੀਂ ਪਾਉਂਗੇ ਵੀਰੇ।
ਭੈਣ ਭਰਾ ਨਹੀਂ ਮਿਲਣ ਆ ਰਹੇ।
ਇਹ ਜਿਹੜਾ ਬੰਦਾ ਨਾ ਜੀ, ਇਹ ਘਨੌਰ ਦੇ ਨਾਲ ਲਾਛੜੂ ਪਿੰਡ ਦੀ ਗੱਲ ਆ ਜੀ ਵੀਰੇ, ਮਤਲਬ ਹਾਂਜੀ, ਪਰ ਇੱਕ ਵਾਰੀ ਨਾ ਖੂਨ ਤਾਂ ਖੌਲਦਾ ਵੀ ਇਹਨਾਂ ਲੋਕਾਂ ਨੂੰ, ਕੀ ਕਰੀਏ ਇਹਨਾਂ ਲੋਕਾਂ ਦਾ।
ਆਪਣਾ ਘਨੌਰ ਇੱਧਰ ਪਟਿਆਲੇ ਵਾਲੇ।
ਇਹਦੇ ਹਾਲਾਤ ਤੁਸੀਂ ਇੱਥੋਂ ਅੰਦਾਜ਼ਾ ਲਾ ਲਿਓ ਵੀਰੇ।
ਅੱਛਾ,
ਔਰ ਜੇ ਤੁਸੀਂ ਇਹਦੇ ਪਿੱਛੋਂ ਦੇਖੋ ਨਾ ਜੀ, ਟੋਇਲਟ ਪਾਈਪ ਜੀ, ਸਰੀਰ ਦੇ ਵਿੱਚ ਜੀ ਟੋਇਲਟ ਪਾਈਪ 'ਚ ਵੀ ਕੀੜੇ ਆ ਰਹੇ ਸੀ।
ਇਹ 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 ਠੀਕ ਹੋ ਗਏ?
ਇਹਦੀ ਡੈਥ ਹੋ ਗਈ, ਡੈਥ ਹੋ ਗਈ। ਹਾਂਜੀ, ਇਹ ਦੇਖੋ,
ਉਹ ਪੋਸੀਬਲ ਨਹੀਂ ਠੀਕ ਆ। ਪਿੱਛੇ ਨੂੰ ਦੇਖ ਬਾਈ।
ਉਹ ਦੇਖ ਨਹੀਂ ਪਾਉਣਗੇ। ਚਲੋ ਸਾਰਾ ਸਾਰਾ ਮੰਜਾ ਪਾੜ ਕੇ ਨਾ ਜੀ ਥੱਲੇ ਥੱਲੇ ਪੀਪੇ 'ਚ ਵੀ ਕੀੜੇ ਚੱਲਦੇ ਤੇ, ਪਰ ਬੱਚਿਆਂ ਨੇ ਲੱਖ ਦੀ ਲਾਹਨਤ ਤੱਕ ਜਿਹਨੂੰ ਪਾਸਾ ਵੀ ਨਹੀਂ ਦਵਾਇਆ ਬੰਦੇ ਨੂੰ ਵੀ ਇਹ ਟੱਟੀ ਉਹ ਸਾਫ਼ ਕਰਦੀ ਉਹਦੀ, ਉੱਥੇ ਕੀੜੇ ਹੀ ਪੈਣੇ ਨੇ, ਹੋਰ ਕੀ ਹੋਣਾ ਜੀ। ਹਾਂਜੀ ਜੀ ਜੀ ਵੀਰੇ ਜੀ, ਸਟੋਰੀ ਆ ਜੀ ਦੁੱਖ ਭਰੀ ਜੀ।
ਲੋਕ ਬਾਈ ਸੱਚੀ ਯਾਰ, ਇੰਨਾ ਨਰਕ ਚੱਲ ਰਿਹਾ ਦੁਨੀਆ ਦੇ ਬਾਈ।
ਜੀ ਬਿਲਕੁਲ। ਇਹ ਪਹਿਲਾਂ ਸਾਨੂੰ ਵੀ ਜੀ, ਇਹ ਜਿਹੜਾ ਮੁੰਡਾ ਜੀ ਗੇਟ
ਫੇਸਬੁੱਕ ਤੇ ਸਰਦਾਰ ਬਣੀ ਜਾਣਗੇ।
ਆਹ ਗਾਈਡਲਾਈਨਸ ਹੁੰਦੀਆਂ ਨੇ ਨਾ ਬਾਈ, ਆਹ ਚੀਜ਼ ਪਾ ਨਹੀਂ ਸਕਦਾ।
'ਚ ਉਹ ਪਾ ਨਹੀਂ ਸਕਦੇ ਜੀ।
ਜੇ ਕਿਤੇ ਇਹ ਚੀਜ਼ ਪਾ ਦੇਣ ਨਾ ਲੋਕ, ਅਣਪਛਾਤਾ ਬੰਦਾ ਆ ਕੇ ਉਹਨਾਂ ਦੇ ਘਰ ਪੈਰ ਮਾਰ ਜਾਵੇ ਜਿਨ੍ਹਾਂ ਨੇ ਆਹ ਕੁ ਕੀਤਾ।
ਹਾਂਜੀ ਹਾਂਜੀ ਜੀ ਜੀ ਜੀ।
ਮਾਰ ਦੇ ਮਾਰ।
ਜਿਹੜਾ ਜੀ ਮੁੰਡਾ ਗੇਟ 'ਚ ਮੈਂ ਤੁਹਾਨੂੰ ਬੁਲਾਇਆ ਸੀ ਸ਼ੇਰਾ ਜੀ, ਉਹ ਇੱਥੋਂ ਮਿਲਿਆ ਸੀ ਸਾਨੂੰ ਜੀ।
ਹਾਂ ਹਾਂ ਹਾਂ।
ਮਤਲਬ ਬੋਲੀ ਇਹਨੇ ਸਾਰਾ ਖੰਡਰ ਕਰਿਆ ਹੋਇਆ, ਆਪਣਾ ਘਰ ਸਾਰਾ ਖੰਡਰ ਕਰਿਆ ਹੋਇਆ ਸੀ ਇਹਨੇ ਜੀ, ਮਤਲਬ ਇੰਨਾ ਅਗਰੈਸਿਵ ਬੰਦਾ ਸੀ।
ਦੇਖੀ ਵੀਰੇ, ਆ ਵੀ ਵੀਡੀਓ ਵੇਖੀ ਬਾਈ ਮੈਂ, ਸਾਰੀਆਂ ਦੇਖੀ ਵੀਡੀਓ ਤੁਹਾਡੀਆਂ। ਹਾਂ, ਇਹਨੇ ਘਰ ਭੰਨਿਆ ਹੋਇਆ ਸਾਰਾ, ਦੇਖੀ ਬਹੁਤ ਬੁਰਾ ਹਾਲ ਹੈ।
ਹਾਂਜੀ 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 ਹਾਂਜੀ।
ਇਹ ਪੈਂਦਾ ਸੀਗਾ ਜੀ।
ਤੈਨੂੰ ਪਤਾ ਕੁਝ ਲੋਕ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਮਾਇਆ ਦਾ ਵੀ ਨਹੀਂ ਪਤਾ ਹੈਗਾ। ਅਸੀਂ 10-10 20-20 ਦੇ ਨੋਟ, 100-100 ਦੇ ਨੋਟ, 5-500 ਦੇ ਐਂ ਪਏ ਨੇ, ਗੁਟਕਾ ਸਾਹਿਬ ਐਂ ਪਏ ਨੇ ਉੱਥੇ, ਫੋਟੋਆਂ ਗੁਰੂ ਸਾਹਿਬਾਨਾਂ ਦੀਆਂ ਜਾਂ ਮਤਲਬ ਮਾਤਾ ਜੀ ਦੀਆਂ ਫੋਟੋਆਂ, ਕਾਲੀ ਮਾਤਾ ਦੀ ਫੋਟੋ ਐ ਆਮ ਹੀ ਰੱਖ ਰੱਖੀਆਂ ਨੇ ਉਹਨਾਂ ਨੇ।
ਜੀ ਜੀ ਹਾਂਜੀ, ਐਂ ਪਏ ਨੇ ਜੀ। ਜੀ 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 ਹਾਂਜੀ ਜੀ, ਬਿਲਕੁਲ। ਘਰ ਨਾਲ ਜੁੜੇ ਹੋ ਜੀ, ਬਹੁਤ ਸਾਰਾ ਪਿਆਰ, ਸ਼ੁਕਰਾਨਾ ਵੀਰੇ, ਬਹੁਤ ਦਿਲੋਂ ਧੰਨਵਾਦ ਤੁਹਾਨੂੰ। ਹੋਰ ਮਹਾਰਾਜ ਬੁਲੰਦੀਆਂ ਤੇ ਲੈ ਕੇ ਜਾਵੇ। ਤੁਸੀਂ ਸਾਡੇ ਪੰਜਾਬ ਦਾ ਬਹੁਤ ਉੱਚਾ ਨਾਮ ਕੀਤਾ ਹੈ ਨਾ ਬਾਲੀਵੁੱਡ ਤੱਕ ਵੀਰੇ ਤੁਸੀਂ, ਹੈ ਨਾ।
ਨਹੀਂ ਨਹੀਂ, ਵਾਹਿਗੁਰੂ ਕਿਰਪਾ ਕਰਨ, ਤੁਸੀਂ ਖੁਸ਼ ਰਹੋ।
ਅਸੀਂ ਤਾਂ
ਬਸ ਇੱਕ ਵਾਰੀ ਵੱਜ ਕੇ ਸਾਰੇ ਜੈਕਾਰਾ ਲਾ ਦੀ ਕਰਾਂ, ਬੋਲੇ ਸੋ ਨਿਹਾਲ।
ਜੀ ਵਾਹ ਜੀ, ਸੋ ਨੇ ਸਤਿ ਸ਼੍ਰੀ ਅਕਾਲ। ਬਹੁਤ ਸਾਰਾ ਪਿਆਰ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰਾ ਪਿਆਰ ਜੀ, ਬਹੁਤ। ਆਜੋ ਜੀ, ਆਪਾਂ ਪ੍ਰਸ਼ਾਦਾ ਛਕਦੇ ਹਾਂ ਜੀ, ਆਜੋ।
ਜਿਉਂਦੇ ਵਾਸਤੇ ਰਹੋ ਵੀਰੇ। ਆਓ ਜੀ ਆਓ,
ਸਤਿ ਸ਼੍ਰੀ ਅਕਾਲ।
ਖੁਸ਼ ਰਹੋ, ਖੁਸ਼ ਰਹੋ ਮਹਾਰਾਜ।
ਆਜੋ ਜੀ, ਆਪਾਂ ਪ੍ਰਸ਼ਾਦਾ ਛਕਦੇ ਹਾਂ ਜੀ। ਅੱਛਾ, ਇਹ ਬਾਪੂ ਜੀ ਮੈਂ ਮਿਲਾਉਣੇ ਭੁੱਲ ਗਿਆ ਜੀ, ਇਹਨਾਂ ਦੀ ਵੀ ਇੱਕਣੇ ਦੁੱਖ।
ਜੀ ਜੀ ਜੀ।
ਇਹ ਬਾਪੂ ਜੀ ਬਲਾਈਂਡ ਨੇ ਬਿਲਕੁਲ ਜੀ।
ਅੱਛਾ, ਖਾਸਾ
ਇਹ ਤਾਂ ਜੀ ਮੜੀਆਂ ਚੋਂ ਮਿਲੇ ਤੇ ਜੀ ਇੰਨੇ ਬੁਰੇ ਹਾਲਾਤ ਸੀ ਨਾ ਜੀ, ਇਹਨਾਂ ਦੀ ਚੀਕ ਉਰੇ ਬਣੀ ਪਈ ਸੀ।
ਉਹ ਵਾਲੇ ਜੀ।
ਇੱਕ ਨਾ ਜਿਹੜੀ ਬਾਲਟੀ 'ਚ ਮਤਲਬ ਇਹ ਫੂਡ ਇਕੱਠਾ ਕਰਦੇ ਤੇ ਰੁੜ ਰੁੜ ਕੇ ਜੇ ਉਹਦੇ ਵਿੱਚ ਗੰਦ ਮੰਦ ਸੀ, ਉਹੀ ਖਾਂਦੇ ਸੀ ਜੀ।
ਹਾਂ ਹਾਂ ਹਾਂ।
ਇਹ ਬਾਪੂ ਜੀ ਵੀ ਇਹਨਾਂ ਦਾ ਹਰਬੰਸਪੁਰਾ ਪਿੰਡ ਆ ਜੀ, ਰਿਮਟ ਕਾਲਜ ਇਹਨਾਂ ਦੀ ਜ਼ਮੀਨ 'ਚ ਬਣਿਆ ਹੋਇਆ, ਇਹਨਾਂ ਨੇ ਵੇਚੀ ਸੀ ਕਿਸੇ ਟਾਈਮ, ਪਰ ਸਮਾਂ ਇਹੋ ਜਿਹਾ ਬਣ ਗਿਆ ਜੀ ਵੀ ਹੁਣ ਸ਼ੇਅਰ ਨਹੀਂ ਕਰ ਸਕਦੇ ਸਾਹਮਣੇ।
ਅੱਛਾ,
ਇਹ ਬਾਪੂ ਜੀ ਦਾ ਵੀ ਜਿਹੜਾ ਵਾਈਫ ਛੱਡ ਕੇ ਗਈ, ਤਾਂ ਉਦੋਂ ਬਾਅਦ ਇਹਨਾਂ ਦੇ ਨਾ ਇੱਕ ਭਰਾ ਜਿਹੜੇ ਘਰ 'ਚ ਰਹਿੰਦਾ ਸੀ, ਉਹਦੇ ਬਾਹਰ ਜਿਹੜਾ ਗਟਰ ਸੀਗਾ ਜੀ, ਉਹਦੇ ਉੱਪਰ ਇਹ ਝੌਂਪੜੀ ਬਣਾ ਕੇ ਰਹਿੰਦੇ ਸੀ ਸਨੌਰ। 20 ਸਾਲ ਇਹਨਾਂ ਨੇ ਉਸ ਝੌਂਪੜੀ 'ਚ ਹੀ ਕੱਟੇ ਨੇ ਜੀ। ਇਹ ਵੀਡੀਓ ਸ਼ੇਅਰ ਕੀਤੀ ਵੀ ਆ ਜੀ। ਉਹ ਬੰਦਾ ਜਿਹੜਾ ਉਹਦੀਆਂ ਲੱਤਾਂ ਜੁੜੀਆਂ ਵੀਆਂ ਨੇ ਜੀ, ਉਹ ਅਸੀਂ ਲੈ ਕੇ ਅਸੀਂ, ਹਾਂਜੀ, ਲੁਧਿਆਣੇ ਤੋਂ ਜੀ।
ਹਾਂ, ਮੈਂ ਦੇਖਿਆ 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 ਦੇਖਿਆ।
ਹਾਂਜੀ, ਆਜੋ ਵੀਰ। ਠੀਕ ਹੈ ਜੀ, ਉਹਦੇ 300 ਬੈੱਡ ਲੱਗ ਗਏ, ਉਹ ਇੱਧਰਲਾ ਪਾਸਾ ਖਾਲੀ ਹੈ ਜੀ।
ਹਾਂਜੀ,
ਉੱਥੇ ਇੱਕ ਸ਼ੈੱਡ ਪੈਣ ਲੱਗਿਆ ਜੀ ਵੱਡਾ ਜੀ, ਉਹਦੇ ਵਿੱਚ ਵੀ ਮਤਲਬ ਪ੍ਰਸ਼ਾਦਾ ਛਕਣ ਨੂੰ ਵੀ ਨਾਲੇ ਤਿਆਰ ਹੋ ਜਾ ਕਰਨਗੇ
ਓਕੇ। ਹੁਣ ਜਿਹੜਾ ਦੂਜਾ ਵੀ ਸੈਟਿੰਗ ਕਰੋਗੇ ਨਾ, ਜਿਹੜੇ ਦੂਜੇ ਵਾਲਾ ਪਾਸਾ ਵੀ ਟਰਾਈ ਕਰਿਓ, ਉਹ 'ਚ ਬੇਸਮੈਂਟ ਦਾ ਵੀ ਕਰ ਲਓ।
ਜੀ। ਹਾਂਜੀ, ਉਹ 'ਚ ਬੇਸਮੈਂਟ ਬਣੂਗੀ ਜੀ।
ਉਹ ਤੋਂ ਬੇਸਮੈਂਟ ਦਾ ਕਰਕੇ ਨਾ, ਬੇਸਮੈਂਟ 'ਚ ਕੀ ਹੈ ਜੀ, ਬੇਸਮੈਂਟ ਦਾ ਦੂਜੇ ਹੋ ਸਕਦੇ ਨੇ, ਉਹਦੇ ਚੋਂ ਅੰਦਰੋਂ ਚੀਜ਼ਾਂ ਲੱਗ ਕੇ ਉੱਥੇ ਕਿਚਨ ਵਾਲਾ ਸੈਟਅਪ ਹੋ ਸਕਦਾ ਹਨਾ।
ਜੀ ਜੀ, ਬਹੁਤ ਕੁਝ ਬਣ ਗਿਆ ਜੀ, ਬਹੁਤ ਕੁਝ।
ਬੇਸਮੈਂਟ ਸਾਰਾ ਕਿਚਨ ਦਾ, ਰਾਸ਼ਨ ਦਾ, A to Z ਸਾਰੀਆਂ ਚੀਜ਼ਾਂ ਹੋ ਜਾਣਗੀਆਂ ਉਹਦੇ ਲਈ।
ਹਾਂਜੀ ਹਾਂਜੀ, ਹੁਣ ਆਪਣੀ ਜਿਹੜੀ ਬੇਸਮੈਂਟ ਹੈ ਜੀ ਸਾਰਾ ਭਰੀ ਪਈ ਹੈ।
ਤੁਹਾਡਾ ਬੈਟਰ ਰਹੂਗਾ ਸੈਟਿੰਗ।
ਹਾਂਜੀ, ਹੁਣ ਨਾ ਜੀ ਇੱਥੇ ਇੱਕ ਸ਼ੈੱਡ ਪਾਉਣ ਲੱਗਿਆ ਵੀਰ ਜੀ ਵੱਡਾ ਜੀ, ਕਿਉਂਕਿ ਜਦੋਂ ਤਿਆਰ ਹੁੰਦੇ ਨੇ ਜੀ ਸਵੇਰੇ ਠੰਡ ਲੱਗਦੀ ਹੈ ਬਜ਼ੁਰਗ ਸਰੀਰ ਨੂੰ, ਉਹਦੇ ਨਾਲ ਤਾਂ ਪੈ ਵੀ ਜਾਣਗੇ ਜੀ ਬੰਦੇ ਤੇ ਨਾਲੇ ਮਤਲਬ ਉੱਥੇ ਬਾਥਰੂਮ ਬਣ ਰਹੇ ਨੇ ਜੀ।
ਹਾਂ, ਓਕੇ। ਹਾਂ ਹਾਂ, ਓਕੇ।
ਆ ਵਿਚਾਲੇ ਤੋਂ ਆ ਇੱਕ ਕੁਟੀਆ ਜੀ ਖੜੀ ਹੈ ਜੀ, ਆ ਚੱਕ ਦਾਂਗੇ ਜੀ, ਇੱਕੋ ਬਾਥਰੂਮ ਬਣਾ ਲਈ, ਖੁੱਲ੍ਹੀ ਜਗ੍ਹਾ ਜੀ ਵਿੱਚ ਸਾਰਾ ਭਰ ਜੂਗਾ ਜੀ ਉਹ।
ਹਾਂ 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 ਹਾਂ,
ਬਸ ਉਹ ਕੱਲੀ ਉਹ ਬਿਲਡਿੰਗ ਚੱਲੀ ਜਾਣੀ ਹੈ ਜੀ ਨਾਲ ਨਾਲ। ਤੇ ਇਹ ਤਾਂ ਹੀ ਚਲੋ ਜੇ ਤਾਂ ਪਾਰਸਲ ਦੇਖੀਏ ਵੀਰ ਜੀ, ਉਹ 100 ਕੁ ਬੰਦੇ ਦੀ ਉਹ ਖੁੱਲ੍ਹੀ ਡੁੱਲੀ ਜਗ੍ਹਾ ਜੀ, ਪਰ ਆਪਾਂ ਇੱਥੇ 300 ਰੱਖਣ ਨੂੰ ਫਿਰਦੇ ਹਾਂ ਕਿਉਂਕਿ ਬੰਦੇ ਹੀ ਇੰਨੇ ਨੇ ਜੀ, ਹੁਣ ਕਰੀਏ ਕੀ?
ਸੋ ਬਿਲਕੁਲ ਬਿਲਕੁਲ 100 ਬੰਦੇ। ਪਰ ਜੇ ਮਤਲਬ ਉਹਨਾਂ ਨੂੰ ਮੈਂਟਲੀ ਤੁਸੀਂ ਸਕੂਨ ਦੇਣਾ ਚਾਹੁੰਦੇ ਹੋ ਤਾਂ ਘੱਟ ਬੰਦੇ ਹੀ, ਮਤਲਬ 100 ਕੁ ਬੰਦੇ ਦੇ ਸੈਟਿੰਗ ਆਊਗੀ।
ਘੱਟ ਬੰਦਿਆਂ ਨਾਲ ਸਹੀ। ਹਾਂਜੀ, ਉਹਨਾਂ ਨੂੰ ਪਾਰਕ ਮਿਲੇਗਾ
ਜਿੰਨੇ ਜ਼ਿਆਦੇ ਬੰਦੇ ਉਹਨਾਂ ਉੱਥੇ ਮਤਲਬ ਰੌਲਾ ਰੱਪਾ ਫੂਡ ਦਾ, ਬਿਸਤਰੇ ਬੁਸਤਰੇ ਵੀ ਯਾਰ 100 ਚੀਜ਼ਾਂ ਤੇ।
ਜੀ। ਜੀ ਹਾਂਜੀ, ਪਰ ਉਸ ਤੋਂ ਬਾਅਦ ਆਇਆ ਮੋਤੀ ਦੀ ਕੁੜੀ ਆ, ਉਹ 150 ਕਿੱਲੋ ਬਦਲ ਲਾਂਗੇ ਨਾ ਜੀ, ਉੱਤੇ ਫਿਰ
ਠੰਡ ਹੋ ਗਈ। ਵੈਸੇ ਤਾਂ ਅਰਦਾਸ ਕਰਾਂਗੇ ਮਹਾਰਾਜ ਅੱਗੇ ਵੀ ਇਹਨਾਂ ਬੰਦਿਆਂ ਦੀ ਗਿਣਤੀ ਦੁਨੀਆ ਤੇ ਘੱਟ ਹੋਵੇ, ਥੋੜ੍ਹੀ ਹੋਵੇ।
ਥੋੜੀ ਹੋਵੇ ਜੀ, ਘੱਟ ਹੋਵੇ
ਮਹਾਰਾਜ ਅੱਗੇ ਤਾਂ ਅਰਦਾਸ ਇਹੋ ਆ।
ਜੀ।
ਪਰ ਜਿਵੇਂ ਕਲਯੁੱਗ ਚੱਲ ਰਿਹਾ, ਵਾਧੇ ਪੈ ਰਹੇ ਨੇ, ਇਹ ਘਟਣ ਵਾਲਾ ਕੰਮ ਹੈ ਨਹੀਂ।
ਜੀ ਬਿਲਕੁਲ ਜੀ।
ਆ ਪ੍ਰੈਕਟੀਕਲੀ ਗੱਲ ਇਹ ਹੈ, ਸੱਚਾਈ ਇਹ ਹੈ ਵੀ ਇਹ ਘਟਣਾ ਨਹੀਂ, ਪਰ ਅਰਦਾਸ ਮਹਾਰਾਜ ਅੱਗੇ ਇਹੋ ਆ ਵੀ ਨਾ ਹੀ ਇਹਨਾਂ ਨੂੰ ਦੇਖਿਆ ਜਾਵੇ।